ਮੈਡਲ ਜਿਹੜੇ ਪਾਏ ਨੇ?
ਵਰਲਡ ਰਿਕਾਰਡ ਤੋਂ।
ਕਿਸ ਚੀਜ਼ ਦਾ ਰਿਕਾਰਡ ਬਣਾਇਆ ਤੁਸੀਂ?
ਮੈਂ ਫਲੈਗ ਬੋਲੇ ਦੇਖ ਕੇ।
ਇਹ ਕਿਹੜੀ ਕੰਟਰੀ ਦਾ ਹੈ?
ਨਾਰਥ ਮੈਸੇਡੋਨੀਆ।
ਇਹ ਵਾਲਾ?
ਤੁਰਕਮੇਨਿਸਤਾਨ।
ਓਕੇ, ਤਾਂ ਕਿੰਨੀ ਦੇਰ ਦੇ ਵਿੱਚ ਤੁਸੀਂ ਸਾਰੇ ਦੱਸ ਦਿੰਦੇ ਹੋ ਇਹ ਝੰਡਿਆਂ ਦੇ ਨਾਮ ਜੀ?
3 ਸੈਕਿੰਡ 35।
3 ਸਾਲ ਦਾ ਹੀ, 3 3.5 ਸਾਲ ਦਾ ਹੀ ਜੋੜ ਲੈਂਦਾ ਸੀ ਪੂਰੀ ਵਰਡ ਪਜ਼ਲ ਆਪੇ ਹੀ। ਫਿਰ ਇਹਨੇ ਗਲੋਬ ਲੈ ਲਿਆ, ਅਸੀਂ ਗਲੋਬ ਲਿਆ ਸੀ, ਇਹਨੂੰ ਇੰਟਰਸਟ ਸੀ ਨਾ ਗਲੋਬ ਤੇ, ਗਲੋਬ ਬਹੁਤ ਦੇਖਦਾ ਆ ਤੇ ਉੱਥੇ ਹੀ ਦੇਖ ਦੇਖ ਕੇ ਇਹਨੂੰ ਇੰਟਰਸਟ ਪੈ ਗਿਆ। ਫਿਰ ਇਹਨੇ YouTube ਤੇ ਵੀ ਉਹੀ ਸਰਚ ਕਰਨਾ ਸ਼ੁਰੂ ਕਰਤਾ। YouTube ਤੇ ਆਂਦਾ ਇੱਕ ਕੰਟਰੀ ਬਾਲਸ, ਬਾਲਸ ਬਣੀਆਂ ਹੋਈਆਂ ਹੁੰਦੀਆਂ, ਉੱਤੇ ਕੰਟਰੀ ਦੇ ਫਲੈਗ ਹੁੰਦੇ ਆ ਤੇ ਉਹ ਨਾ ਇਦਾਂ ਦੱਸਦੇ ਜਿੱਦਾਂ ਕੰਟਰੀ ਦੀ ਹਿਸਟਰੀ ਦੱਸ ਦਿੰਦੇ ਆ, ਫਿਊਚਰ ਦੱਸਦੇ ਆ YouTube 'ਚ, ਜਿੱਦਾਂ ਐਨੀਮੇਸ਼ਨ ਦੇ ਥਰੂ। ਉਹ ਵੇਖ ਵੇਖ ਕੇ ਇਹਨੇ ਸਾਰਾ ਕੁਝ ਸਿੱਖਿਆ ਜ਼ਿਆਦਾ। ਇਹ ਵੀ ਇਹ ਨਹੀਂ ਕਹਿੰਦਾ ਕਿ ਅਸੀਂ ਕਿ ਬਸ ਫੋਨ ਦੇਖਦਾ ਜਾਂ ਪੜਨ ਵੱਲ ਹੈ, ਧਾਰਮਿਕ ਵਾਲੇ ਪਾਸੇ ਵੀ ਹੈਗਾ। ਗੁਰਦੁਆਰੇ ਵੀ ਰੋਜ਼ ਜਾਂਦਾ, 15 ਪੌੜੀ ਪਾਠ ਆਂਦਾ ਇਹਨੂੰ।
ਅੱਛਾ, ਮੂੰਹ ਜ਼ਬਾਨੀ।
ਹਾਂ, ਮੂੰਹ ਜ਼ਬਾਨੀ।
ਬੇਟਾ, ਚਾਰ ਸਾਹਿਬਜ਼ਾਦੇ ਦੱਸੋ ਜੀ ਨਾਮ ਉਹਨਾਂ ਦੇ ਤੁਸੀਂ।
ਅਜੀਤ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ, ਜੁਝਾਰ ਸਿੰਘ।
ਸਵਿਟਜ਼ਰਲੈਂਡ ਦੇ ਵਿੱਚ ਜਿਵੇਂ ਪਲੱਸ ਦਾ ਨਿਸ਼ਾਨ ਹੈ, ਹੋਰ ਕਿੰਨੀਆਂ ਕੰਟਰੀਆਂ ਨੇ ਜਿਨ੍ਹਾਂ ਦੇ ਫਲੈਗ ਦੇ ਵਿੱਚ ਪਲੱਸ ਦਾ ਨਿਸ਼ਾਨ ਆਉਂਦਾ ਹੈ?
Finland, Georgia, Denmark, Norway, Tonga, Sweden.
ਇਹ ਵੀ ਦੱਸ ਦਿੰਦਾ ਹੈ। ਬੇਟਾ, ਨੇਬਰ ਦੇਸ਼ ਜਿਹੜੇ ਨੇ, ਜਿਵੇਂ ਇੰਡੀਆ ਦਾ ਨੇਬਰ ਕਿਹੜਾ ਹੈ?
Pakistan, Bangladesh, Afghanistan, China, Nepal, Bhutan, Myanmar, Sri Lanka.
Australia ਦੇ ਨੇੜੇ ਤੇੜੇ ਵਾਲੇ ਦੇਸ਼ ਜਿਹੜੇ ਨੇ, ਗੁਆਂਢੀ ਦੇਸ਼ ਨੇ, ਉਹਨਾਂ ਬਾਰੇ ਦੱਸੋ।
New Zealand, Papua New Guinea.
Thailand ਦੇ ਨੇੜੇ?
Myanmar, Cambodia, Vietnam, Laos, Malaysia.
Mitti ਦੇ ਨਾਲ ਜੁੜੇ ਹੋ ਤੁਸੀਂ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਅੱਜ ਦੇ ਨਿਆਣੇ ਬੜੇ ਹੀ ਸਿਆਣੇ। ਜੀ ਹਾਂ, ਪਹਿਲਾਂ ਦੇ ਨਿਆਣੇ ਜਿਹੜੇ ਸੀ ਉਹਨਾਂ ਨੂੰ ਆਪਣਾ ਨਾਮ ਹੀ ਸਹੀ ਤਰ੍ਹਾਂ ਬੋਲਣਾ ਨਹੀਂ ਸੀ ਆਉਂਦਾ, ਪਰ ਹੁਣ ਦੇ ਨਿਆਣੇ ਜਿਹੜੇ ਨੇ ਕੰਪਿਊਟਰ ਨਾਲੋਂ ਵੀ ਤੇਜ਼ ਨੇ। ਤਾਂ ਅੱਜ ਜਿਸ ਬੱਚੇ ਨੂੰ ਅਸੀਂ ਮਿਲਾਉਣ ਜਾ ਰਹੇ ਹਾਂ, ਉਸ ਦੀ ਉਮਰ ਮਹਿਜ 7 ਸਾਲ ਹੈ। ਜਿਸ ਉਮਰ ਦੇ ਵਿੱਚ ਬੱਚੇ ਨੂੰ ਆਪਣਾ ਪੂਰੀ ਤਰ੍ਹਾਂ ਨਾਮ ਯਾਦ ਨਹੀਂ ਰਹਿੰਦਾ ਹੈ, ਇਸ ਬੱਚੇ ਨੂੰ ਪੂਰੀ ਦੁਨੀਆ ਦੇ ਝੰਡੇ ਵੇਖ ਕੇ ਨਾਮ ਯਾਦ ਆ ਜਾਂਦੇ ਨੇ। ਤਾਂ ਝੰਡੇ ਜਿਹੜੇ ਨੇ ਦੇਖ ਲੈਂਦਾ ਤਾਂ ਉਸ ਕੰਟਰੀ ਦਾ ਨਾਮ ਦੱਸ ਦਿੰਦਾ ਹੈ। ਤਾਂ ਬਹੁਤ ਸਾਰੇ ਇਹੋ ਜਿਹੇ ਹੁਨਰਮੰਦ ਬੱਚੇ ਨੇ ਸਾਡੇ ਪੰਜਾਬ ਦੇ ਵਿੱਚ ਵੀ, ਤੇ ਜਿਨ੍ਹਾਂ ਨੇ ਆਪਣੇ ਹੁਨਰ ਦੀ ਬਦੌਲਤ ਆਪਣੀ ਪਹਿਚਾਣ ਬਣਾਈ ਹੈ। ਤਾਂ ਅੰਮ੍ਰਿਤਸਰ ਦਾ ਇਹ ਬੱਚਾ ਵੀ ਆਪਣੇ ਹੁਨਰ ਦੀ ਬਦੌਲਤ ਵਧੀਆ ਪਹਿਚਾਣ ਬਣਾ ਰਿਹਾ ਹੈ, ਵਰਲਡ ਰਿਕਾਰਡ ਵੀ ਬਣਾਏ ਹੋਏ ਨੇ। ਤਾਂ ਸਾਡੇ ਨਾਲ ਬੱਚਾ ਅਤੇ ਉਸਦੇ ਪਿਤਾ ਜੀ ਵੀ ਮੌਜੂਦ ਨੇ। ਇਹ ਜੋ ਤਸਵੀਰਾਂ ਵਿੱਚ ਤੁਸੀਂ ਬੱਚਾ ਦੇਖ ਰਹੇ ਹੋ, ਜਿਸ ਨੇ ਹੱਥ ਦੇ ਵਿੱਚ ਮੈਡਲ ਫੜੇ ਹੋਏ ਨੇ, ਇਹ 7 ਸਾਲ ਦੀ ਉਮਰ ਦੇ ਵਿੱਚ ਹੀ ਮੈਡਲਾਂ ਦੇ ਨਾਲ ਦੁਨੀਆ ਜਿੱਤ ਰਿਹਾ ਹੈ, ਤਾਂ ਦੁਨੀਆ ਦੇ ਵਿੱਚ ਆਪਣਾ ਨਾਮ ਬਣਾ ਰਿਹਾ ਹੈ। ਇਸ ਬੱਚੇ ਦੇ ਵਿੱਚ ਬਹੁਤ ਵਧੀਆ ਹੁਨਰ ਹੈ ਕਿ ਬੱਚਾ ਜਿਹੜਾ ਹੈ ਪੂਰੀ ਦੁਨੀਆ ਦੇ ਜਿਹੜੇ ਫਲੈਗ ਨੇ, ਝੰਡੇ ਨੇ, ਉਹਨਾਂ ਨੂੰ ਦੇਖਦਾ ਹੈ ਤੇ ਪਹਿਚਾਣ ਲੈਂਦਾ ਹੈ, ਉਹਨਾਂ ਦੇ ਨਾਮ ਦੱਸ ਦਿੰਦਾ ਹੈ, ਉਹਨਾਂ ਦੇ ਦੇਸ਼ ਦਾ ਨਾਮ ਦੱਸ ਦਿੰਦਾ ਹੈ। ਤਾਂ ਇਸ ਨੇ ਬਹੁਤ ਸਾਰੇ ਵਰਲਡ ਰਿਕਾਰਡ ਵੀ ਬਣਾਏ ਨੇ। ਤਾਂ ਗੱਲਬਾਤ ਕਰਦੇ ਹਾਂ ਪਹਿਲਾਂ ਮੈਂ ਬੱਚੇ ਦੇ ਪਿਤਾ ਜੀ ਨਾਲ। ਪਹਿਲਾਂ ਤਾਂ ਬਹੁਤ ਸਵਾਗਤ ਹੈ ਜੀ Mitti ਚੈਨਲ 'ਤੇ।
ਸਤਿ ਸ਼੍ਰੀ ਅਕਾਲ ਜੀ।
ਪਤਾ ਚੱਲਿਆ ਕਿ ਬੱਚੇ ਨੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਵਰਲਡ ਰਿਕਾਰਡ ਬਣਾਏ ਨੇ। ਜਿਸ ਉਮਰ ਦੇ ਵਿੱਚ ਬੱਚੇ ਨੂੰ ਆਪਣਾ ਨਾਮ ਯਾਦ ਨਹੀਂ ਰਹਿੰਦਾ, ਇਹ ਦੁਨੀਆ ਦੇ ਪੂਰੇ ਝੰਡੇ ਦੇਖ ਕੇ ਨਾਮ ਯਾਦ ਕਰ ਲਿਆ ਹੈ।
ਹਾਂਜੀ।
ਤਾਂ ਕਿਵੇਂ ਪਤਾ ਚੱਲਿਆ ਤੁਹਾਨੂੰ ਇਸ ਦੇ ਟੈਲੈਂਟ ਦਾ?
ਸਰ, ਜਦੋਂ ਇਹ 3 ਕੁ ਸਾਲ ਦਾ ਸੀ ਨਾ, ਉਦੋਂ ਤੋਂ ਹੀ ਇਹ ਸਾਡੇ ਘਰ ਹੁੰਦੀ ਸੀਗੀ ਵਰਲਡ ਮੈਪ ਦੀ ਪਜ਼ਲ, ਉਹ ਜੋੜ ਲੈਂਦਾ ਸੀ ਅਤੇ ਕਹਿ ਲਓ YouTube 'ਤੇ ਦੇਖਣਾ ਇਹਨੇ, ਫਲੈਗਸ ਹੀ ਦੇਖਦਾ ਸੀ। ਅਤੇ ਹੁਣ ਵੀ ਜਿਉਂ ਜਿਉਂ ਵੱਡਾ ਹੋ ਰਿਹਾ ਤਾਂ ਇਹਨੂੰ ਨੇਬਰਿੰਗ ਕੰਟਰੀਜ਼ ਦੇ ਵੀ ਨਾਮ ਪਤਾ, ਜਿਵੇਂ ਇੰਡੀਆ ਦੀਆਂ ਕਿੰਨੀ ਨੇਬਰਿੰਗ ਕੰਟਰੀਜ਼ ਆ, ਚਾਈਨਾ ਦੀਆਂ, ਰਸ਼ੀਆ ਦੀਆਂ, ਸਾਰੀਆਂ ਇਹਨੂੰ ਪਤਾ। ਅਤੇ YouTube 'ਤੇ ਹਿਸਟਰੀ ਦੇਖਦਾ ਕੰਟਰੀਜ਼ ਦੀ, ਜਿਵੇਂ ਕਦੀ ਜਪਾਨ ਦੀ ਹਿਸਟਰੀ ਦੇਖਣ ਲੱਗ ਪਿਆ, ਕਦੀ ਇੰਡੀਆ ਦੀ, ਬਸ ਉਹੀ ਦੇਖਦਾ ਰਹਿੰਦਾ, ਮਤਲਬ ਨੌਲੇਜੇਬਲ ਕੰਟੈਂਟ ਹੀ ਦੇਖਦਾ ਹੈ YouTube 'ਤੇ ਜ਼ਿਆਦਾ।
ਪਹਿਲਾਂ ਤੁਸੀਂ ਆਪਣੇ ਬਾਰੇ ਦੱਸੋ, ਤੁਹਾਡੀ ਕੀ ਜੌਬ ਹੈ ਤੇ ਕਿੰਨੇ ਮੈਂਬਰ ਨੇ ਫੈਮਿਲੀ ਦੇ ਵਿੱਚ?
ਸਰ, ਮੈਂ ਪੰਜਾਬ ਖੇਤੀਬਾੜੀ ਯੂਨੀਵਰਸਿਟੀ 'ਚ ਸਹਾਇਕ ਪ੍ਰੋਫੈਸਰ ਪਸ਼ੂ ਵਿਗਿਆਨ ਵਜੋਂ ਕੰਮ ਕਰ ਰਿਹਾ।
ਜੀ।
ਅਤੇ ਮੇਰੀ ਫੈਮਿਲੀ 'ਚ ਮੇਰੇ ਮਦਰ ਫਾਦਰ ਅਤੇ ਛੋਟਾ ਬ੍ਰਦਰ ਆ, ਉਹਦੀ ਵਾਈਫ ਆ, ਉਹਦੇ ਦੋ ਬੱਚੇ ਅਤੇ ਸਾਡੇ ਦੋ ਬੱਚੇ ਆ, ਬੇਟਾ ਅਤੇ ਬੇਟੀ, ਅਤੇ ਮੇਰੇ ਵਾਈਫ, ਉਹਨਾਂ ਨੇ ਵੀ PhD ਕੀਤੀ ਆ ਮਾਈਕਰੋਬਾਇਓਲੋਜੀ 'ਚ ਯੂਨੀਵਰਸਿਟੀ ਤੋਂ ਹੀ, ਅਤੇ ਉਹ ਆਪਣਾ ਪਲੇਵੇ ਸਕੂਲ ਚਲਾ ਰਹੇ ਆ।
ਜੀ। ਤੇ ਬੇਟਾ ਤੁਹਾਡਾ 7 ਸਾਲ ਦੀ ਉਮਰ ਦੇ ਵਿੱਚ ਹੀ ਇੰਨਾ ਟੈਲੈਂਟਡ ਹੈ ਤਾਂ ਬਹੁਤ ਸਾਰੇ ਵਰਲਡ ਰਿਕਾਰਡ ਵੀ ਬਣਾ ਲਏ ਹੋਏ ਨੇ, ਤਾਂ ਕਿਵੇਂ ਦਾ ਫੀਲ ਹੋ ਰਿਹਾ?
ਹਾਂਜੀ। ਬਹੁਤ ਵਧੀਆ ਲੱਗ ਰਿਹਾ ਸਰ। ਇੰਨਾ ਸਾਨੂੰ ਆਪ ਨਹੀਂ ਇਹ ਦੇਸ਼ ਪਤਾ ਲੱਗਦੇ ਜਦ ਅਸੀਂ ਇਹਨੂੰ ਪੜ੍ਹਾਇਆ ਹੋਵੇ, ਨਹੀਂ ਤਾਂ ਬੱਚੇ ਨੂੰ ਮਾਂ ਬਾਪ ਹੀ ਪੜ੍ਹਾਉਂਦੇ ਆ, ਸਾਨੂੰ ਆਪ ਨਹੀਂ ਪਤਾ, ਕਿਉਂਕਿ ਆਮ ਸਾਨੂੰ ਇੰਡੀਆ ਪਾਕਿਸਤਾਨ ਦੇ ਝੰਡੇ ਪਤਾ ਹੁੰਦੇ ਆ ਤਕਰੀਬਨ।
ਜੀ। ਹੂੰ ਹੂੰ ਹੂੰ।
ਅਤੇ ਇਹਨੂੰ ਜਦੋਂ ਦੇਖਦੇ ਹਾਂ ਆਪਾਂ ਕਾਪੀ 'ਚ ਉਹੀ ਬਣਾਉਂਦਾ ਰਹਿੰਦਾ ਸਾਰਾ ਦਿਨ, ਇਹੀ ਇਹਦੇ ਵੱਲ ਹੀ ਰਹਿੰਦਾ ਅਤੇ ਹੁੰਦਾ ਸਾਨੂੰ ਵਧੀਆ ਫੀਲ ਹੁੰਦਾ ਕਿ ਐਕਸਟਰਾ ਆਰਡੀਨਰੀ ਆ ਬਾਕੀ ਬੱਚਿਆਂ ਨਾਲੋਂ।
ਜੀ।
ਜਿਵੇਂ
ਸਰਦਾਰ ਸਾਹਿਬ, ਕਦੋਂ ਤੋਂ ਇਸ ਨੂੰ ਇਹ ਰੁਚੀ ਪੈਦਾ ਹੋਈ ਸੀ ਬੱਚੇ ਨੂੰ? ਕਿੰਨੀ ਸਾਲ ਦੀ ਉਮਰ ਦੇ ਵਿੱਚ ਹੀ ਇਸ ਨੂੰ ਇਹ ਮਹਿਸੂਸ ਹੋਣਾ ਸ਼ੁਰੂ ਹੋਇਆ ਕਿ ਝੰਡੇ ਬਣਾਉਣੇ ਨੇ?
3 ਸਾਲ ਦੀ ਉਮਰ ਤੋਂ ਹੀ।
ਅੱਛਾ।
ਅਜੇ ਇਹਨੇ ਬੋਲਣਾ ਵੀ ਲੇਟ ਸ਼ੁਰੂ ਕੀਤਾ ਸੀ।
ਹੂੰ।
ਅਸੀਂ ਵੀ ਡਾਕਟਰਸ ਕੋਲ ਜਾਂਦੇ ਸੀ ਕਿ ਬੋਲਦਾ ਨਹੀਂ, ਉਹ ਕਹਿੰਦੇ ਜੇ ਸੁਣਦਾ ਤਾਂ ਬੋਲੇਗਾ, ਅਤੇ ਬੋਲਣਾ ਲੇਟ ਸ਼ੁਰੂ ਕੀਤਾ ਸੀ ਅਤੇ 3 ਸਾਲ ਦਾ ਸੀਗਾ ਉਦੋਂ ਤੋਂ ਹੀ ਇਹ ਬਸ ਝੰਡੇ ਅਤੇ ਇਹਨਾਂ ਦਾ ਹੀ ਆ ਬਸ, ਕਿਉਂਕਿ ਕਰਦਾ ਤਾਂ ਕਦੋਂ ਦਾ ਪਿਆ। ਫਿਰ ਅਸੀਂ ਸੋਚਿਆ ਕਿ ਜੇ ਇੰਨਾ ਕਰਦਾ ਤਾਂ ਅਸੀਂ ਰਿਕਾਰਡ ਵਾਲੇ ਪਾਸੇ ਇਹਨੂੰ ਲੈ ਕੇ ਜਾਈਏ।
ਜੀ।
ਅਤੇ ਪਿਛਲੇ ਸਾਲ ਹੀ ਇਹਦਾ 5 ਤੋਂ 7 ਸਾਲ ਦੀ ਕੈਟੇਗਰੀ 'ਚ ਵਰਲਡ ਵਾਈਡ ਬੁੱਕ ਰਿਕਾਰਡਸ 'ਚ ਆਇਆ 4 ਮਿੰਟ 29 ਸੈਕਿੰਡ 'ਚ, ਅਤੇ ਐਤਕੀ ਇਹਦਾ ਇੰਡੀਆ ਬੁੱਕ ਆਫ ਰਿਕਾਰਡਸ 'ਚ 3 ਮਿੰਟ 35 ਸੈਕਿੰਡ 'ਚ ਆਇਆ।
ਹੂੰ।
ਵਰਲਡ ਰਿਕਾਰਡ ਵੀ ਹੀ ਆਇਆ ਇਹਦਾ, ਐਡੇ ਛੋਟੇ ਬੱਚੇ ਦਾ।
ਕਿਹੜੀ ਕਲਾਸ 'ਚ ਪੜ੍ਹਦਾ ਹੈ ਬੇਟਾ ਇਹ?
ਸੈਕਿੰਡ 'ਚ ਪੜ੍ਹਦਾ, ਸੈਕਿੰਡ 'ਚ।
ਤਾਂ ਜਦੋਂ ਵਰਲਡ ਰਿਕਾਰਡ ਬਣਿਆ ਸੀ ਪਹਿਲਾ ਜਿਹੜਾ ਸੀ 4 ਮਿੰਟ 29 ਸੈਕਿੰਡ ਸੀ, ਤਾਂ ਉਦੋਂ ਹੋਰ ਕਿੰਨੇ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀ?
29। ਇਹ ਸਰ ਔਨਲਾਈਨ ਕੰਟੈਸਟ ਹੁੰਦਾ।
ਜੀ।
ਇਹ ਜਿਵੇਂ ਆਲ ਓਵਰ ਵਰਲਡ ਬੱਚੇ ਪਾਰਟੀਸਪੇਟ ਨਹੀਂ, ਕਿੰਨਾ ਨੇ ਬਣਾਇਆ ਹੋਇਆ ਉਹ ਤੋੜਨਾ ਹੁੰਦਾ। ਜਿਵੇਂ ਕੱਲ੍ਹ ਨੂੰ ਕੋਈ ਇਹਦਾ ਰਿਕਾਰਡ ਬੱਚਾ ਤੋੜ ਸਕਦਾ ਕਿ ਉਹਦੇ 'ਚ ਪਾਰਟੀਸਪੇਟ ਕਰਕੇ।
ਇਹਨੇ ਜਿਹੜਾ ਰਿਕਾਰਡ ਤੋੜਿਆ ਸੀ ਬੇਟੇ ਨੇ, ਕਿੰਨੇ ਮਿੰਟ ਦਾ ਪਹਿਲਾ ਰਿਕਾਰਡ ਸੀ?
ਉਹ 4 ਕੁ ਮਿੰਟ ਦਾ ਹੀ ਸੀਗਾ, ਮਤਲਬ ਬਰਾਬਰ ਹੀ 4 ਮਿੰਟ 34 ਸੈਕਿੰਡ। ਉਹ ਇੰਨਾ ਪਤਾ ਨਹੀਂ, ਮਤਲਬ ਇਹਦਾ ਏਜ ਕੈਟੇਗਰੀ 'ਚ ਅਲੱਗ ਅਲੱਗ ਹੁੰਦੇ ਆ ਨਾ।
ਜੀ।
ਉੱਦਾਂ ਤਾਂ ਵੱਡਿਆਂ ਬੱਚਿਆਂ ਦੇ ਹੈਗੇ ਆ ਰਿਕਾਰਡ, ਪਰ ਇੰਨੀ ਛੋਟੀ ਕੈਟੇਗਰੀ 'ਚ ਨਹੀਂ ਸੀਗਾ ਕਿਸੇ ਦਾ। ਅਤੇ
ਤੇ ਪਰਿਵਾਰ 'ਚ ਹੋਰ ਵੀ ਇਸ ਤਰ੍ਹਾਂ ਦਾ ਹੁਨਰ ਸੀ ਕਿਸੇ ਦੇ ਵਿੱਚ? ਜਿਵੇਂ ਕਿ ਇਹ ਬਹੁਤਾ ਇੱਕ ਯੂਨਿਕ ਜਿਹਾ ਹੈਰਾਨੀ ਕਰਨ ਵਾਲਾ ਹੁਨਰ ਹੈ ਕਿ ਝੰਡੇ ਦੇਖ ਲੈਣਾ ਤੇ ਉਹਨਾਂ ਦੇ ਨਾਮ ਦੱਸ ਦੇਣਾ, ਕੰਟਰੀ ਦੇ ਨਾਮ ਦੱਸ ਦੇਣਾ। ਪਰਿਵਾਰ ਵਿੱਚ ਹੋਰ ਵੀ ਇਸ ਤਰ੍ਹਾਂ ਦੇ ਹੁਨਰ ਹੈ?
ਕਿਸੇ ਦਾ ਨਹੀਂ ਜੀ, ਸਾਡੇ ਘਰ 'ਚ ਕੋਈ ਵੀ ਨਹੀਂ ਜੋਗ੍ਰਾਫੀ ਲਾਈਨ 'ਚ ਤਾਂ ਹੈ ਹੀ ਨਹੀਂ ਗਾ।
ਹਾਂਜੀ।
ਸਾਇੰਸ ਵੱਲ 'ਚ ਤਾਂ ਚਲੋ ਅਸੀਂ ਸੀਗੇ ਜਿਵੇਂ ਮੰਨਿਆ, ਪਰ ਜੋਗ੍ਰਾਫੀ ਵੱਲ ਤਾਂ ਸਾਡਾ ਕੋਈ ਨੇੜੇ ਤੇੜੇ ਦਾ ਵੀ ਨਹੀਂ। ਜਿਵੇਂ ਕਹਿ ਲਓ ਇਹਨੂੰ ਰੱਬ ਵੱਲੋਂ ਹੀ ਝੰਡਿਆਂ ਦਾ ਸ਼ੌਂਕ ਆ।
ਅੱਛਾ, ਤਾਂ ਪਹਿਲਾਂ ਜਿਹੜਾ ਉਹ ਝੰਡਾ ਬਣਾਇਆ ਸੀ ਇਸਨੇ ਜਾਂ ਬੋਲ ਕੇ ਨਾਮ ਲਿਆ ਸੀ ਪਹਿਲੇ ਵਾਰ ਜਦੋਂ ਝੰਡੇ ਦਾ, ਜਾਂ ਝੰਡਾ ਬਣਾ ਕੇ ਦੱਸਿਆ ਸੀ ਤੁਹਾਨੂੰ?
ਨਹੀਂ ਸਰ, ਇਹ ਬਸ ਦੇਖਦਾ ਹੀ ਸੀਗਾ। ਫਿਰ ਜਿਉਂ-ਜਿਉਂ ਕਾਪੀ ਫੜੀ ਇਹਨੇ ਝੰਡੇ ਹੀ ਬਣਾਉਣੇ ਸ਼ੁਰੂ ਕਰਤੇ। ਅਤੇ ਵਰਲਡ ਪਜ਼ਲਸ ਆਉਂਦੀਆਂ ਇੰਡੀਆ ਦੀਆਂ, ਇਹਨੂੰ ਇੰਡੀਆ ਦੀਆਂ ਸਟੇਟਸ ਯੇ ਵੋ ਹੈ ਨਾ, ਅਤੇ ਵਰਲਡ ਦੀਆਂ ਜਿਹੜੀਆਂ ਕੰਟਰੀਜ਼ ਆ ਇਕੱਲੀਆਂ ਇਕੱਲੀਆਂ, ਉਹ ਵੀ ਬਸ ਉਹ ਲਾਉਣ ਤੋਂ ਹੀ ਬਸ ਇਹਦਾ ਕਹਿ ਲਓ ਜੋਗ੍ਰਾਫੀ ਵੱਲ ਇਹਦਾ ਧਿਆਨ ਹੋ ਗਿਆ।
ਜੀ।
ਉਹ ਜਿਹੜੇ ਮੈਪ ਆਉਂਦੇ ਆ ਨਾ ਛੋਟੇ ਛੋਟੇ, ਉਹ ਆਉਂਦੇ ਆ ਪਜ਼ਲਸ ਉਹ ਵੀ ਜੋੜਦਾ।
ਪਜ਼ਲ।
ਜਿੱਥੇ ਜਾਂਦਾ ਇਹਨੇ ਦੁਕਾਨ 'ਤੇ ਜਾ ਕੇ ਆਪਣਾ ਕੋਈ ਟੋਏ ਨਹੀਂ ਲੈਂਦਾ, ਬਸ ਇਹੀ ਕੁਛ ਲੈਂਦਾ। ਇਹ ਲੈ ਕੇ ਬਸ ਆਪਣਾ ਸਾਈਡ ਤੋਂ ਇਹਨਾਂ ਦੇ ਬੱਚੇ ਕਹਿੰਦੇ ਮੈਂ ਉਹ ਲਵਾਂ, ਕੋਈ ਹੋਰ ਟੋਏ ਲਵਾਂ, ਇਹੀ ਲੈਂਦਾ ਜਾਂ ਕਾਪੀ ਪੈਨ ਲੈਂਦਾ ਜ਼ਿਆਦਾ।
ਤੇ ਪੜ੍ਹਾਈ ਦੇ ਵਿੱਚ ਵੀ ਮਾਹਿਰ ਹੈ ਜਾਂ ਪੜ੍ਹਾਈ ਤੋਂ ਥੋੜ੍ਹਾ ਕਿਨਾਰਾ ਹੀ?
ਪੜ੍ਹਾਈ 'ਚ ਵੀ ਠੀਕ ਹੀ ਆ, ਮੰਮੀ ਇਹਦੇ ਪਤਾ, ਹਾਂ ਠੀਕ ਆ ਵੈਸੇ, ਹਾਂ। ਮੰਮੀ ਨੂੰ ਪਤਾ ਪੜ੍ਹਾਈ ਦਾ ਮੈਨੂੰ ਨਹੀਂ ਪਤਾ, ਠੀਕ ਆ।
ਮਤਲਬ ਠੀਕ ਹੀ ਹੈ।
ਹਾਂ, ਕਲਾਸ 'ਚ ਮਤਲਬ ਇਹਨੂੰ ਸੱਚ ਮੈਥ ਦੀ ਬੜੀ ਵਧੀਆ ਮੈਥ ਇੰਗਲਿਸ਼ ਤਾਂ ਅੰਗਰੇਜ਼ਾਂ ਵਾਂਗੂ ਬੋਲਦਾ, ਕਿਉਂਕਿ ਛੋਟੇ ਹੁੰਦਿਆਂ ਤੋਂ ਇਹ ਇੰਗਲਿਸ਼ ਹੀ ਜ਼ਿਆਦਾ ਬੋਲਦਾ ਸੀ।
ਜੀ।
ਅਤੇ
ਮੈਂ ਬੇਟੇ ਨਾਲ ਗੱਲਬਾਤ ਕਰ ਲੈਣਾ ਜੀ। ਤਾਂ ਇਹ ਉਹੀ ਬੇਟਾ ਹੈ ਜੀ, ਮਹਿਜ ਉਮਰ 7 ਸਾਲ ਦੀ ਹੈ ਪਰ ਹੁਨਰ ਬਹੁਤ ਵਧੀਆ ਹੈ। ਤਾਂ ਹੁਨਰ ਦੀ ਬਦੌਲਤ ਹੀ ਅੱਜ ਜਿਹੜੇ ਨੇ ਮੈਡਲ ਵੀ ਪਹਿਨੇ ਹੋਏ ਨੇ ਬੇਟੇ ਨੇ। ਤਾਂ ਬੇਟਾ, ਪਹਿਲਾਂ ਤਾਂ ਆਪਣਾ ਨਾਮ ਦੱਸੋ ਤੁਸੀਂ ਅਤੇ ਕਿਹੜੀ ਕਲਾਸ 'ਚ ਪੜ੍ਹਦੇ ਹੋ?
Karmanbir Singh.
Class ਕਿਹੜੀ?
Second vertex.
ਇਹ ਤੁਸੀਂ ਜਿਹੜੇ ਮੈਡਲ ਪਹਿਨੇ ਹੋਏ ਨੇ, ਇਹ ਕਿੱਥੋਂ ਮਿਲੇ ਨੇ ਤੁਹਾਨੂੰ ਮੈਡਲ ਜਿਹੜੇ ਪਾਏ ਨੇ?
ਵਰਲਡ ਰਿਕਾਰਡ ਤੋਂ।
ਓਕੇ, ਕਿਸ ਚੀਜ਼ ਦਾ ਰਿਕਾਰਡ ਬਣਾਇਆ ਤੁਸੀਂ?
ਮੈਂ ਫਲੈਗ ਬੋਲੇ ਦੇਖ ਕੇ।
ਤੇ ਅਸੀਂ ਤੁਹਾਡਾ ਟੈਸਟ ਲੈ ਲਈਏ ਥੋੜ੍ਹਾ ਜਿਹਾ?
ਲੈ ਲਓ।
ਤਾਂ ਮੈਨੂੰ ਇਹ ਦੱਸੋ, ਇਹ ਕਿਹੜੀ ਕੰਟਰੀ ਦਾ ਹੈ ਜੀ?
ਨੌਰਥ ਮੈਸੇਡੋਨੀਆ।
ਇਹ ਵਾਲਾ?
ਤੁਰਕਮੇਨਿਸਤਾਨ।
ਓਕੇ, ਤਾਂ ਕਿੰਨੀ ਦੇਰ ਦੇ ਵਿੱਚ ਤੁਸੀਂ ਸਾਰੇ ਦੱਸ ਦਿੰਦੇ ਹੋ ਇਹ ਝੰਡਿਆਂ ਦੇ ਨਾਮ ਜੀ?
3 ਸੈਕਿੰਡ 35।
ਓਕੇ, ਤਾਂ ਤੁਸੀਂ ਇੱਥੇ ਆਪਣੇ ਰੱਖ ਲਓ। ਤਾਂ ਜ਼ਰੂਰ ਮੈਂ ਔਨ ਕੈਮਰੇ ਤੇ ਹੀ ਟੈਸਟ ਰਹੇਗਾ ਜੀ ਸਾਰਿਆਂ ਦੇ ਸਾਹਮਣੇ, ਕਿਉਂਕਿ ਬੱਚੇ ਜਿਹੜੇ ਨੇ ਅੱਜ ਦੇ ਬਹੁਤ ਸਿਆਣੇ ਨੇ। ਸਾਡੀ ਉਮਰਾਂ ਦੇ ਵਿੱਚ ਇਹ ਨਿਆਣੀ ਉਮਰ ਹੁੰਦੀ ਸੀ ਤਾਂ ਸਾਨੂੰ ਸਮਝ ਨਹੀਂ ਆਉਂਦੀ ਹੁੰਦੀ ਸੀ, ਸਿਰਫ ਇਹ ਭਾਰਤ ਤੇ ਪਾਕਿਸਤਾਨ ਦਾ ਪਤਾ ਹੁੰਦਾ ਸੀ, ਕਿਉਂਕਿ ਉਹਨਾਂ ਨਾਲ ਵੀ ਸਾਡਾ ਯੁੱਧ ਚੱਲਦਾ ਰਹਿੰਦਾ ਤਾਂ ਸਾਨੂੰ ਯਾਦ ਰਹਿੰਦਾ ਹੈ। ਤਾਂ ਇਹ ਬੱਚੇ ਨੂੰ ਪੂਰੀ ਦੁਨੀਆ ਦੇ ਹੀ ਜਿਹੜੇ ਝੰਡੇ ਤੇ ਉਹਨਾਂ ਦੇ ਨਾਮ ਯਾਦ ਨੇ ਦੇਸ਼ਾਂ ਦੇ। ਤਾਂ ਬੇਟਾ, ਇਸ ਦੇਸ਼ ਦਾ ਨਾਮ ਦੱਸੋ।
ਗੁਨੀ ਬਿਸਾਊ।
ਤਾਂ ਇਹ ਵਾਲਾ? This one?
Guyana.
ਤਾਂ ਇੱਥੋਂ ਮੈਨੂੰ ਤੁਸੀਂ ਦੱਸੋ ਆਪਣਾ ਪਾਕਿਸਤਾਨ ਦਾ ਝੰਡਾ ਜਿਹੜਾ ਇਹਦੇ ਵਿੱਚ, ਇੰਡੀਆ ਦਾ, ਆਸਟ੍ਰੇਲੀਆ?
ਆਸਟ੍ਰੇਲੀਆ ਦਾ ਹੈ।
ਓਕੇ, ਸਵਿਟਜ਼ਰਲੈਂਡ?
ਹੈ।
ਮੈਨੂੰ ਇਹ ਦੱਸੋ, ਸਵਿਟਜ਼ਰਲੈਂਡ ਦੇ ਵਿੱਚ ਜਿਵੇਂ ਪਲੱਸ ਦਾ ਨਿਸ਼ਾਨ ਹੈ, ਹੋਰ ਕਿੰਨੀਆਂ ਕੰਟਰੀਆਂ ਨੇ ਜਿਨ੍ਹਾਂ ਦੇ ਫਲੈਗ ਦੇ ਵਿੱਚ ਪਲੱਸ ਦਾ ਨਿਸ਼ਾਨ ਆਉਂਦਾ ਹੈ?
Finland, Georgia, Denmark, Norway, Tonga, Sweden.
ਤੇ ਬੇਟਾ, ਇਹ ਤੁਹਾਨੂੰ ਕਿਵੇਂ ਪਤਾ ਚੱਲ ਜਾਂਦਾ, ਇਹ ਸਾਰੀਆਂ ਚੀਜ਼ਾਂ ਕਿਸ ਤਰ੍ਹਾਂ ਯਾਦ ਰਹਿੰਦੀਆਂ ਨੇ? ਟੀਚਰ ਪੜ੍ਹਾਉਂਦੇ ਨੇ ਤੁਹਾਨੂੰ ਇਸ ਚੀਜ਼ਾਂ ਬਾਰੇ?
ਨਹੀਂ।
ਨਹੀਂ ਪੜ੍ਹਾਉਂਦੇ? ਫਿਰ ਕਿਵੇਂ ਯਾਦ ਰਹਿੰਦਾ ਤੁਹਾਨੂੰ?
ਮੈਂ ਆਪੇ ਸਿੱਖ ਲਿਆ।
ਆਪੇ ਸਿੱਖਦੇ ਹੋ। ਪਤਾ ਚੱਲਿਆ ਤੁਸੀਂ ਦੇਸ਼ ਦੇ ਝੰਡੇ ਬਣਾਉਂਦੇ ਵੀ ਆਪਣੇ ਹੱਥਾਂ ਨਾਲ, ਤਾਂ ਬਣਾ ਲੈਂਦੇ ਹੋ ਤੁਸੀਂ?
ਬਣਾ ਲੈਂਦੇ।
ਕਿਹੜੇ ਕਿਹੜੇ ਝੰਡੇ ਬਣਾਏ ਨੇ ਹੁਣ ਤੱਕ ਤੁਸੀਂ?
Iran, Iraq, China, Nepal, Oman, Germany, France, Ireland,
ਜੀ, ਹੋਰ?
Ukraine, Italy, Nigeria, DR Congo, Niger, Algeria, Libya, Canada, USA, Panama, Honduras, Bahamas, Colombia, Chile, Suriname, Guyana, Venezuela.
ਬੇਟਾ, ਇਹਦੇ ਵਿੱਚ ਭਾਰਤ ਦਾ ਝੰਡਾ ਨਜ਼ਰ ਨਹੀਂ ਆ ਰਿਹਾ ਮੈਨੂੰ।
ਨਹੀਂ ਬਣਾਇਆ।
ਨਹੀਂ ਬਣਾਇਆ। ਤਾਂ ਹੋਰ ਕੀ ਬਣਾ ਲੈਂਦੇ ਹੋ ਤੁਸੀਂ?
ਮੈਂ ਮੈਪ ਬਣਾ।
ਮੈਪ ਬਣਾ ਲੈਂਦੇ ਹੋ। ਤੁਹਾਨੂੰ ਝੰਡੇ ਬਣਾਉਣਾ ਵਧੀਆ ਲੱਗਦਾ ਹੈ?
ਲੱਗਦਾ।
ਪਿਆਰ ਹੈ ਝੰਡਿਆਂ ਨਾਲ?
ਹੈ।
ਤਾਂ ਭਾਰਤ ਮਾਤਾ ਵਾਸਤੇ ਕੀ ਬੋਲਣਾ ਚਾਹੁੰਦੇ ਹੋ?
ਜੈ ਹਿੰਦ।
ਤਾਂ ਸਰਦਾਰ ਸਾਹਿਬ, ਜਿਵੇਂ ਬੇਟਾ ਚਲੋ ਇੰਨੇ ਵਧੀਆ ਹੁਨਰ ਦਾ ਮਾਲਕ ਹੈ ਜੀ, ਇਸ ਨੂੰ ਰੱਬ ਨੇ ਬਹੁਤ ਵਧੀਆ ਹੁਨਰ ਦੇ ਨਾਲ ਨਵਾਜਿਆ ਹੈ, ਤਾਂ ਹੁਣ ਜਦ ਮਾਣ ਮਹਿਸੂਸ ਹੁੰਦਾ ਹੈ ਕਿ ਪਰਿਵਾਰ ਦੇ ਵਿੱਚ ਇਹੋ ਜਿਹਾ ਬੱਚਾ ਪੈਦਾ ਹੋਇਆ ਜਿਹੜਾ ਪੂਰੀ ਦੁਨੀਆ ਦੇ ਝੰਡੇ ਦੇਖ ਕੇ ਨਾਮ ਦੱਸ ਰਿਹਾ ਹੈ?
ਹਾਂਜੀ ਸਰ, ਬਹੁਤ ਮਾਣ ਮਹਿਸੂਸ ਹੁੰਦਾ ਜੀ ਕਿ ਇਹਦੇ ਕਰਕੇ ਸਾਨੂੰ ਮਤਲਬ ਜਾਣਦੇ ਲੋਕ ਅਤੇ ਵਧੀਆ ਲੱਗਦਾ। ਹਾਂਜੀ।
ਤਾਂ ਜ਼ਰੂਰ ਇਹ ਪਰਿਵਾਰ ਹੈ ਜਿਹੜਾ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਇਹ ਪਰਿਵਾਰ ਦਾ ਬੱਚਾ ਜਿਹੜਾ ਹੈ 7 ਸਾਲ ਦੀ ਉਮਰ ਦੇ ਵਿੱਚ ਹੀ ਪੂਰੀ ਦੁਨੀਆ ਦੇ ਵਿੱਚ ਵਧੀਆ ਪਹਿਚਾਣ ਬਣਾ ਰਿਹਾ ਹੈ, ਕਿਉਂਕਿ ਇਸ ਉਮਰ ਦੇ ਵਿੱਚ ਜ਼ਿਆਦਾਤਰ ਬੱਚਿਆਂ ਨੂੰ ਆਪਣਾ ਨਾਮ ਯਾਦ ਨਹੀਂ ਰਹਿੰਦਾ ਹੈ, ਤਾਂ ਜੇ ਬੱਚਿਆਂ ਨੂੰ ਯਾਦ ਰਹਿੰਦਾ ਵੀ ਹੈ ਤਾਂ ਸਿਰਫ ਔਰ ਸਿਰਫ ਮੋਬਾਇਲ 'ਤੇ ਵੀਡੀਓ ਦੇਖਣੀਆਂ, YouTube 'ਤੇ ਵੀਡੀਓ ਦੇਖਣੀਆਂ। ਪਰ ਇਸ ਬੱਚੇ ਦਾ ਹੁਨਰ ਹੈ ਜਿਹੜਾ ਦੁਨੀਆ ਤੋਂ ਅਲੱਗਾ ਹੈ, ਕਿਉਂਕਿ ਇਸ ਨੂੰ ਸਿਰਫ ਔਰ ਸਿਰਫ ਝੰਡਿਆਂ ਦੇ ਨਾਲ ਪਿਆਰ ਹੈ। ਚਾਹੇ ਕਿਸੇ ਵੀ ਦੇਸ਼ ਦੇ ਝੰਡੇ ਹੋਣ, ਨਾਮ ਦੇਖਦਾ ਤਾਂ ਉਸਦਾ ਨਾਮ ਦੱਸ ਦਿੰਦਾ, ਅਤੇ ਇਹ ਵੀ ਪਤਾ ਚੱਲਿਆ ਕਿ ਝੰਡੇ ਦੇਖਣ ਤੋਂ ਬਾਅਦ ਉਹਨਾਂ ਦੇ ਗੁਆਂਢੀ ਦੇਸ਼ ਜਿਹੜੇ ਨੇ ਉਹਨਾਂ ਬਾਰੇ ਵੀ ਦੱਸ ਦਿੰਦਾ ਹੈ। ਬੇਟਾ, ਨੇਬਰ ਦੇਸ਼ ਜਿਹੜੇ ਨੇ, ਜਿਵੇਂ ਇੰਡੀਆ ਦਾ ਨੇਬਰ ਕਿਹੜਾ ਹੈ?
Pakistan, Bangladesh, Afghanistan, China, Nepal, Bhutan, Myanmar, Sri Lanka.
ਮੈਨੂੰ ਇਹ ਵੀ ਦੱਸੋ, ਜਿਵੇਂ ਆਸਟ੍ਰੇਲੀਆ ਹੈ, ਆਸਟ੍ਰੇਲੀਆ ਦੇ ਨੇੜੇ ਤੇੜੇ ਵਾਲੇ ਦੇਸ਼ ਜਿਹੜੇ ਨੇ, ਗੁਆਂਢੀ ਦੇਸ਼ ਨੇ, ਉਹਨਾਂ ਬਾਰੇ ਦੱਸੋ।
New Zealand, Papua New Guinea.
Thailand ਦੇ ਨੇੜੇ?
Myanmar, Cambodia, Vietnam, Laos, Malaysia.
ਬੱਚੇ ਦਾ ਦਿਮਾਗ ਪੂਰੀ ਤਰ੍ਹਾਂ ਤੇਜ਼ ਹੈ, ਕਿਉਂਕਿ ਇਸ ਉਮਰ ਦੇ ਵਿੱਚ ਜਿੱਥੇ ਆਪਣੇ ਗੁਆਂਢੀ ਦਾ ਨਾਮ ਨਹੀਂ ਯਾਦ ਰਹਿੰਦਾ, ਉਸ ਉਮਰ ਦੇ ਵਿੱਚ ਬੱਚਾ ਦੇਸ਼ ਦੇ ਉਹਨਾਂ ਦੇਸ਼ਾਂ ਦਾ ਨਾਮ ਲੈ ਰਿਹਾ ਜਿਹੜੇ ਨੇੜੇ ਨੇੜੇ ਰਹਿੰਦੇ ਨੇ, ਜਿਵੇਂ ਕਿ ਇੰਡੀਆ ਦੇ ਨਾਲ, ਭਾਰਤ ਦੇ ਨਾਲ ਪਾਕਿਸਤਾਨ ਹੈ ਜਾਂ ਥਾਈਲੈਂਡ ਦੇ ਨਾਲ ਮਿਆਂਮਾਰ ਹੈ, ਉਸ ਤਰ੍ਹਾਂ ਦੇ ਨਾਮ ਵੀ ਬੱਚੇ ਨੂੰ ਯਾਦ ਹੈ। ਤੇ ਪਰਵਰਿਸ਼ ਜਿਹੜੀ ਹੁੰਦੀ ਹੈ ਸਭ ਤੋਂ ਅਹਿਮ ਹੁੰਦੀ ਹੈ ਬੱਚੇ ਵਾਸਤੇ। ਮਾਂ ਬਾਪ ਜਿਹੋ ਜਿਹੀ ਪਰਵਰਿਸ਼ ਦਿੰਦਾ ਹੈ ਬੱਚੇ ਨੂੰ, ਉਹੋ ਜਿਹਾ ਹੀ ਹੁਨਰ ਬੱਚੇ ਦੇ ਵਿੱਚ ਹੋਣਾ ਲਾਜ਼ਮੀ ਹੈ, ਅਤੇ ਇਸ ਮਾਂ ਬਾਪ ਦੇ ਹੁਨਰ ਦੀ ਬਦੌਲਤ ਹੀ ਇਸ ਬੱਚੇ ਨੂੰ ਵਧੀਆ ਪਰਵਰਿਸ਼ ਵੀ ਮਿਲ ਰਹੀ ਹੈ। ਉਹਨਾਂ ਦੇ ਮਾਤਾ ਜੀ ਵੀ ਸਾਡੇ ਨਾਲ ਨੇ, ਕਿਉਂਕਿ ਮਾਂ ਹੀ ਇਹੋ ਜਿਹਾ ਰੋਲ ਨਿਭਾਉਂਦੀ ਹੈ ਜਿਹੜਾ ਬੱਚੇ ਨੂੰ ਸਹੀ ਅਤੇ ਬੁਰੇ ਰਸਤੇ ਬਾਰੇ ਦੱਸਦੀ ਹੈ। ਜ਼ਿਆਦਾਤਰ ਪਿਤਾ ਤਾਂ ਜੋਬ 'ਤੇ ਵਿਅਸਤ ਰਹਿੰਦੇ ਨੇ, ਮਾਂ ਹੀ ਬੱਚਿਆਂ ਨੂੰ ਸੰਭਾਲਦੀ ਹੈ। ਤਾਂ ਬੇਟੇ ਦੀ ਮਦਰ ਵੀ ਸਾਡੇ ਨਾਲ ਨੇ। ਹਾਂਜੀ, ਪਹਿਲਾਂ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ।
ਹਾਂਜੀ, ਬੱਚਾ ਬਹੁਤ ਹੁਨਰਬਾਜ਼ ਹੈ ਤੁਹਾਡਾ ਤੇ 7 ਸਾਲ ਦੀ ਉਮਰ ਦੇ ਵਿੱਚ ਹੀ ਵਰਲਡ ਰਿਕਾਰਡ ਬਣਾਏ ਨੇ, ਤਾਂ ਕਿੰਨਾ ਕੁ ਮਾਣ ਮਹਿਸੂਸ ਹੋ ਰਿਹਾ?
ਬਹੁਤ ਮਾਣ ਮਹਿਸੂਸ ਹੁੰਦਾ ਸਾਨੂੰ ਸਰ ਜੀ। ਬਹੁਤ ਇੰਟੈਲੀਜੈਂਟ ਹੈ ਸਾਡਾ ਬੇਟਾ, ਬਹੁਤ ਹੀ ਇੰਟੈਲੀਜੈਂਟ ਹੈ।
ਤੇ ਦੂਜੇ ਬੱਚਿਆਂ ਤੋਂ ਅਲੱਗਾ ਵੀ ਹੈ?
ਹਾਂਜੀ, ਦੂਜੇ ਬੱਚਿਆਂ ਤੋਂ ਅਲੱਗਾ ਵੀ ਹੈਗਾ, ਕਿਉਂਕਿ ਬੋਲਣ ਤੋਂ ਪਹਿਲਾਂ ਨਾ ਇਹਨੇ ਸਪੈਲਿੰਗ ਸਿੱਖ ਲਏ ਸੀ ਹਰ ਚੀਜ਼ ਦੇ ਇੰਗਲਿਸ਼ 'ਚ।
ਜੀ।
ਇਹ ਇੰਗਲਿਸ਼ 'ਚ ਗੱਲ ਕਰਦਾ ਹੁੰਦਾ ਸੀ ਜਦੋਂ ਛੋਟਾ ਹੁੰਦਾ ਸੀ ਨਾ, ਬੋਲਿਆ ਲੇਟ ਸੀ, ਇਹਨੂੰ ਪ੍ਰੋਪਰ ਪੂਰਾ ਵਰਡ ਬੋਲਣਾ ਨਹੀਂ ਸੀ ਆਉਂਦਾ। ਇਹਨੇ ਸਾਨੂੰ ਆਵਾਜ਼ ਮਾਰਨੀ ਤਾਂ ਇੱਦਾਂ ਮਾਰਦਾ ਹੁੰਦਾ ਸੀ, MUMMY PAPA, ਪਾਪਾ ਮੰਮੀ, ਇੱਦਾਂ ਕਹਿੰਦਾ ਹੁੰਦਾ ਸੀ।
ਪਰ ਜ਼ਿਆਦਾਤਰ ਪਿੰਡਾਂ ਵਾਲੇ ਜਵਾਕ ਆ ਜਿਹੜੇ ਸਾਡੇ, ਉਹਨਾਂ ਨੂੰ ਤਾਂ ਪੰਜਾਬੀ ਦੇ ਵਿੱਚ ਸਿਰਫ ਉਹੀ ਆਉਂਦਾ ਜੋ ਆਪਾਂ ਜਾਣਦੇ ਹੀ ਆ ਸਾਰੇ, ਹੈ ਨਾ? ਤੇ ਪੰਜਾਬ ਦੇ ਵਿੱਚ ਜਦੋਂ ਇਹ ਪਤਾ ਚੱਲਿਆ ਕਿ ਸਾਡਾ ਬੱਚਾ ਦੂਜਿਆਂ ਤੋਂ ਅਲੱਗਾ ਹੈ, ਅੰਗਰੇਜ਼ੀ ਵਧੀਆ ਬੋਲ ਲੈਂਦਾ ਹੈ, ਤਾਂ ਕੀ ਮਹਿਸੂਸ ਹੋਇਆ ਤੁਹਾਨੂੰ?
ਸਰ, ਸਾਨੂੰ ਸ਼ੁਰੂ ਤੋਂ ਪਤਾ ਲੱਗ ਹੀ ਗਿਆ ਸੀ ਉਦੋਂ ਕਿ ਇਹਨੂੰ ਇੰਗਲਿਸ਼ ਤੱਕ ਤਾਂ ਇਹਦੀ ਪਰਫੈਕਟ ਆ।
ਜੀ।
ਫਸਟ ਕਲਾਸ 'ਚ ਹੀ ਨਾ ਜਦੋਂ, ਉਦੋਂ ਹੀ ਰੀਡਿੰਗ ਕਰ ਲੈਂਦਾ ਹੁੰਦਾ ਸੀ ਪ੍ਰੋਪਰ।
ਹੂੰ ਹੂੰ
ਤੇ ਸਕੂਲ 'ਚ ਪ੍ਰੋਪਰ ਗਿਆ ਵੀ ਫਸਟ ਕਲਾਸ 'ਚ ਹੀ ਆ। ਨਰਸਰੀ ਜਿੱਦਾਂ ਗੌਰਮੈਂਟ ਸਕੂਲ 'ਚ ਹੀ, ਨਰਸਰੀ LKG ਨੇ ਗੌਰਮੈਂਟ ਸਕੂਲ 'ਤੇ ਕੀਤੀ ਆ। ਤੇ DAV 'ਚ ਗਿਆ ਸੀ ਫਸਟ ਕਲਾਸ ਤੋਂ, ਉਹਨੂੰ ਸਾਰੀ ਰੀਡਿੰਗ ਆਉਂਦੀ ਸੀ, 20 ਤੱਕ ਟੇਬਲ ਆਉਂਦੇ ਸੀ, ਹਿੰਦੀ ਦੀ ਰੀਡਿੰਗ ਕਰ ਲੈਂਦਾ ਸੀ, ਪੰਜਾਬੀ ਦੀ ਰੀਡਿੰਗ ਕਰ ਲੈਂਦਾ ਸੀ।
ਪਰ ਇਹ ਝੰਡਿਆਂ ਨਾਲ ਇੰਨਾ ਪਿਆਰ ਕਿਵੇਂ ਪੈ ਗਿਆ ਇਹਦਾ?
ਇੱਕ ਵਾਰੀ ਨਾ ਇਹਦੇ ਮਾਮੇ ਨੇ ਇਹਦੇ ਨਾ ਪਜ਼ਲ ਲੈ ਕੇ ਦਿੱਤੀ ਸੀ, ਵਰਡ ਪਜ਼ਲ।
ਜੀ।
ਉਹੀ ਆ ਕਰ ਲੈਂਦਾ ਹੁੰਦਾ ਸੀ। 3 ਸਾਲ ਦਾ ਹੀ, 3 3.5 ਸਾਲ ਦਾ ਹੀ, ਉਹ ਜੋੜ ਲੈਂਦਾ ਸੀ ਪੂਰੀ ਵਰਡ ਪਜ਼ਲ ਆਪੇ ਹੀ। ਫਿਰ ਇਹਨੇ ਗਲੋਬ ਲੈ ਲਿਆ, ਅਸੀਂ ਗਲੋਬ ਲਿਆ ਸੀ, ਇਹਨੂੰ ਇੰਟਰਸਟ ਸੀ ਨਾ ਗਲੋਬ, ਫਿਰ ਗਲੋਬ ਬਹੁਤ ਦੇਖਦਾ ਆ।
ਜੀ।
ਤੇ ਉੱਥੋਂ ਹੀ ਦੇਖ ਦੇਖ ਕੇ ਇਹਨੂੰ ਇੰਟਰਸਟ ਪੈ ਗਿਆ। ਫਿਰ ਇਹਨੇ YouTube 'ਤੇ ਵੀ ਉਹੀ ਸਰਚ ਕਰਨਾ ਸ਼ੁਰੂ ਕਰਤਾ। YouTube 'ਤੇ ਆਉਂਦਾ ਇੱਕ ਕੰਟਰੀ ਬਾਲਸ, ਬਾਲਸ ਬਣੀਆਂ ਹੋਈਆਂ ਹੁੰਦੀਆਂ, ਉੱਤੇ ਕੰਟਰੀ ਦਾ ਫਲੈਗ ਹੁੰਦੇ ਆ।
ਜੀ।
ਤੇ ਉਹ ਨਾ ਇੱਦਾਂ ਦੱਸਦੇ ਜਿੱਦਾਂ ਕੰਟਰੀ ਦੀ ਹਿਸਟਰੀ ਦੱਸ ਦਿੰਦੇ ਆ, ਫਿਊਚਰ ਦੱਸਦੇ ਆ YouTube 'ਚ, ਜਿੱਦਾਂ ਐਨੀਮੇਸ਼ਨ ਦੇ ਥਰੂ। ਉਹ ਵੇਖ ਵੇਖ ਕੇ ਇਹਨੇ ਸਾਰਾ ਕੁਝ ਸਿੱਖਿਆ ਜ਼ਿਆਦਾ।
ਤਾਂ ਤੁਸੀਂ ਕਦੀ ਭਾਰਤ ਤੋਂ ਜਾਂ ਪੰਜਾਬ ਤੋਂ ਬਾਹਰ ਬੱਚੇ ਨੂੰ ਲੈ ਕੇ ਗਏ ਹੋ ਜਾਂ ਇਹਨੂੰ ਦੂਜੀਆਂ ਕੰਟਰੀਆਂ ਬਾਰੇ ਪਤਾ ਹੈ?
ਨਹੀਂ ਭਾਈ, ਅਸੀਂ ਤਾਂ ਆਪ ਹੀ ਨਹੀਂ ਕਦੀ ਭਾਰਤ ਤੋਂ ਬਾਹਰ ਗਏ, ਬੱਚੇ ਨੂੰ ਕਿੱਥੇ ਲੈ ਕੇ ਗਏ? ਕਿਤੇ ਵੀ ਨਹੀਂ ਲੈ ਕੇ ਗਏ, ਕਦੀ ਨਹੀਂ ਗਏ ਕਿਤੇ।
ਜਿੰਨੇ ਝੰਡੇ ਦੇਸ਼ ਦੇ ਪਏ ਹੋਏ ਨੇ, ਜਿੰਨੇ ਵੀ ਬਣੇ ਹੋਏ ਨੇ, ਮੇਰੇ ਖਿਆਲ ਨਾਲ ਤੁਹਾਨੂੰ ਆਪ ਨੂੰ ਵੀ ਨਹੀਂ ਪੂਰੇ ਨਾਮ ਯਾਦ ਹੁੰਦੇ ਨੇ।
ਨਹੀਂ ਨਹੀਂ, ਸਾਨੂੰ ਨਹੀਂ ਆਉਂਦੇ ਪੂਰੇ। ਅਸੀਂ ਤਾਂ ਕਈ ਨਾਮ ਤਾਂ ਇਹਦੇ ਤੋਂ ਬਾਅਦ ਸਿੱਖੇ ਆ, ਕਈਆਂ ਦੇ ਨਾਮ ਤਾਂ ਮੈਨੂੰ ਪਤਾ ਵੀ ਨਹੀਂ ਕਿ ਉਹ ਕੰਟਰੀਜ਼ ਵੀ ਹੈਗੀਆਂ।
ਹੂੰ ਹੂੰ। ਜੀ। ਤਾਂ ਜਦੋਂ ਪਤਾ ਚੱਲਿਆ ਬੱਚੇ ਦੇ ਵਿੱਚ ਇੰਨਾ ਵਧੀਆ ਹੁਨਰ ਹੈ, ਤਾਂ ਇਸ ਦੇ ਵਿੱਚ ਜਿਹੜੇ ਟੀਚਰ ਨੇ ਜਾਂ ਬੱਚੇ ਨੂੰ ਪੜ੍ਹਾਉਂਦੇ ਨੇ ਜਿਹੜੇ, ਉਹਨਾਂ ਨੇ ਦੱਸਿਆ ਤੁਹਾਨੂੰ ਜਾਂ ਤੁਸੀਂ ਉਹਨਾਂ ਨੂੰ ਦੱਸਿਆ?
ਨਹੀਂ, ਅਸੀਂ ਉਹਨਾਂ ਨੂੰ ਦੱਸਦੇ ਹੀ ਸ਼ੁਰੂ ਤੋਂ ਹੀ ਕਿ ਇਹ ਨਾ ਕੁਛ ਹੈਗਾ, ਪਰ ਸਾਨੂੰ ਲੱਗਦਾ ਕਿ ਜਿੱਦਾਂ ਪੜ੍ਹਨ ਵਾਲੇ ਤਰੀਕੇ 'ਚ ਓਲੰਪੀਅਡਸ ਹੀ ਹੁੰਦੇ ਆ।
ਜੀ।
ਤੇ ਅਸੀਂ ਪਤਾ ਕਰਦੇ ਸੀ ਕਿ ਫਸਟ ਕਲਾਸ
ਜੀ।
'ਚ ਜਿੱਦਾਂ ਕੋਈ ਬੱਚਾ ਓਲੰਪੀਅਡ 'ਚ ਜਿੱਤ ਜੇ ਜਾਂ ਮੈਥ ਦਾ, ਇੰਗਲਿਸ਼ ਦਾ ਓਲੰਪੀਅਡ। ਕੰਟਰੀਜ਼ ਵਾਲਾ ਤਾਂ ਸਾਨੂੰ ਪਤਾ ਹੀ ਨਹੀਂ ਕਿ ਕੁਛ ਹੁੰਦਾ ਆ। ਫਿਰ ਅਸੀਂ ਹੌਲੀ ਹੌਲੀ YouTube 'ਤੇ ਸਰਚ ਕੀਤਾ, ਗੂਗਲ 'ਤੇ ਸਰਚ ਕੀਤੇ ਚੀਜ਼ਾਂ, ਫਿਰ ਸਾਨੂੰ ਪਤਾ ਲੱਗਾ ਕਿ ਇੱਦਾਂ ਵੀ ਰਿਕਾਰਡ ਬਣ ਸਕਦੇ ਜੇ ਕੋਈ ਕੰਟਰੀ ਫਲੈਗ ਦੱਸ ਦਿੰਦਾ, ਫਿਰ ਤਾਂ ਹੀ ਰਿਕਾਰਡ ਬਣਾਇਆ।
ਤਾਂ ਜਦੋਂ ਪਹਿਲੀ ਵਾਰ ਵਰਲਡ ਰਿਕਾਰਡ ਬਣਾਇਆ ਤਾਂ ਕਿਵੇਂ ਤੁਹਾਨੂੰ ਮਹਿਸੂਸ ਹੋਇਆ ਫਿਰ ਪਰਿਵਾਰ ਦੇ ਵਿੱਚ?
ਸਾਨੂੰ ਤਾਂ ਬਹੁਤ ਹੀ ਮਾਣ ਮਹਿਸੂਸ ਹੋਇਆ ਗੱਲ 'ਤੇ, ਸਾਰੇ ਬਹੁਤ ਹੀ ਖੁਸ਼ ਸੀ, ਸਾਰਿਆਂ ਲਈ ਪ੍ਰਾਊਡ ਦੀ ਗੱਲ ਸੀ।
ਹੂੰ। ਜੀ।
ਹਾਂਜੀ।
ਪ੍ਰਾਊਡ ਤਾਂ ਹੁੰਦਾ ਵੀ ਹੈ ਜੀ, ਜਦੋਂ ਬੱਚੇ ਨੂੰ ਆਪਣਾ ਨਾਮ ਨਹੀਂ ਯਾਦ ਰਹਿੰਦਾ ਇਸ ਉਮਰ ਦੇ ਵਿੱਚ। ਮੇਰੇ ਖਿਆਲ ਨਾਲ ਤੁਹਾਡੀ ਬੇਟੀ ਹੈ?
ਹਾਂਜੀ।
ਇਹਨੂੰ ਤਾਂ ਨਹੀਂ ਇੰਨਾ ਨੌਲੇਜ ਹੋਏਗੀ ਜੀ, ਇਹ ਵੀ ਉਸ ਤਰ੍ਹਾਂ ਹੀ ਹੈ?
ਨਹੀਂ ਭਾਜੀ, ਇਹ ਵੀ ਇੰਟੈਲੀਜੈਂਟ ਤਾਂ ਬਹੁਤ ਆ, ਪਰ ਇਹ ਥੋੜੀ ਨਾ ਰਿਜ਼ਰਵ ਜੀ ਨੇਚਰ ਦੀ ਹੈ, ਕਿਸੇ ਸਾਹਮਣੇ ਖੁੱਲ ਕੇ ਬੋਲਦੀ ਨਹੀਂ ਕੁਛ, ਕਿਉਂਕਿ ਹਜੇ ਛੋਟੀ ਜੀ ਹੈਗੀ ਹੈ ਨਾ, ਤੇ ਜਪਜੀ ਸਾਹਿਬ ਦੀ ਸਾਨੂੰ ਦੋ ਪੌੜੀਆਂ ਸੁਣਾ ਦਿੰਦੀ ਹੈ ਬੜੇ ਆਰਾਮ ਨਾਲ ਇਹ ਵੀ।
ਹੂੰ ਹੂੰ ਓਕੇ।
ਹਾਂਜੀ, ਇਹ ਵੀ ਇਹ ਨਹੀਂ ਕਹਿੰਦਾ ਕਿ ਅਸੀਂ ਕਿ ਬਸ ਫੋਨ ਦੇਖਦਾ ਜਾਂ ਪੜਨ ਵੱਲ ਹੈ, ਧਾਰਮਿਕ ਵਾਲੇ ਪਾਸੇ ਵੀ ਹੈਗਾ। ਗੁਰਦੁਆਰੇ ਵੀ ਰੋਜ਼ ਜਾਂਦਾ, 15 ਪੌੜੀ ਪਾਠ ਆਉਂਦਾ ਇਹਨੂੰ।
ਅੱਛਾ, ਮੂੰਹ ਜ਼ਬਾਨੀ।
ਤੇ ਹਾਂ, ਮੂੰਹ ਜ਼ਬਾਨੀ। ਇਹਨੇ ਦੱਸ ਦਿੰਦਾ, ਚਾਰ ਸਾਹਿਬਜ਼ਾਦਿਆਂ ਦਾ ਨਾਮ ਦੱਸਦਾ, ਪੰਜ ਤਖਤ ਦੱਸ ਦਿੰਦਾ ਤੇ ਪੰਜ ਪਿਆਰਿਆਂ ਦੇ ਨਾਮ ਦੱਸ ਦਿੰਦਾ। ਇਹ ਸਾਰਾ ਕੁਝ ਵੀ ਇਹਨੂੰ ਆਉਂਦਾ ਆ।
ਬੇਟਾ, ਚਾਰ ਸਾਹਿਬਜ਼ਾਦੇ ਦੱਸੋ ਜੀ ਨਾਮ ਉਹਨਾਂ ਦੇ ਤੁਸੀਂ।
ਅਜੀਤ ਸਿੰਘ, ਫਤਿਹ ਸਿੰਘ, ਜ਼ੋਰਾਵਰ ਸਿੰਘ, ਜੁਝਾਰ ਸਿੰਘ।
ਜੀ। ਤਾਂ ਜਿਵੇਂ ਪਾਠ ਬਾਰੇ ਵੀ ਦੱਸ ਰਹੇ ਨੇ ਮੰਮੀ ਤੁਹਾਡੇ, ਆਂਦਾ ਤੁਹਾਨੂੰ ਪੰਜ ਪੌੜੀਆਂ ਦਾ ਪਾਠ?
ਆਉਂਦਾ।
ਸੁਣਾਓ ਜੀ।
ਸੋਚੀ ਸੋਚ ਨਾ ਹੋਈਏ ਜੇ ਸੋਚੀ ਲੱਖ ਵਾਰ, ਚੁੱਪੇ ਚੁੱਪ ਲਾ ਹੋਈਏ ਜੇ ਲਾਈ ਰਲ ਤਾਰ, ਭੁੱਖਿਆ ਭੁੱਖ ਲਾ ਉਤਰੀ ਜੇ ਬੰਨਿਆ ਪੁਰਿਆ ਭਾਰ, ਸਹਿ ਸਹਿ ਆਪਾ ਰੱਖ ਹੋਈਏ ਤਾਂ ਇੱਕ ਨਾ ਚੱਲੇ ਨਾਲ, ਕਿਉ ਸਚਿਆਰਾ ਹੋਈਏ ਕਿਵ ਕੂੜੇ ਤੁਟੇ ਪਾਲ, ਹੁਕਮ ਰਜਾਈ ਚੱਲਣਾ ਨਾਨਕ ਲੇਖੇ ਨਾਲ। ਹੁਕਮ ਹੋਵਨ ਆਕਾਰ ਹੁਕਮ ਨਾ ਕਹੀਏ ਜਾਈਏ, ਹੁਕਮ ਹੋਵਨ ਜੀ ਹੁਕਮ ਮਿਲੇ ਵਡਿਆਈ, ਹੁਕਮ ਉੱਤਮ ਨੀਚ ਹੁਕਮ ਲਿਖ ਦੁਖ ਸੁਖ ਪਾਈਏ, ਇਕ ਨਾ ਹੁਕਮ ਬਖਸ਼ੀਸ ਏਕ ਹੁਕਮ ਸਦਾ ਪਾਈਏ, ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ, ਨਾਨਕ ਜੀ ਹੁਕਮੇ ਜੀ ਪੁੱਜੇ ਤਾਂ ਹੁਕਮੇ ਕੇ ਨਾ ਕੋਈ। ਗਾਵੇ ਕੋ ਤਾਨ ਹੋਵੇ ਕਿਸ ਤਾਨ, ਗਾਵੇ ਕੋ ਦਾਤ ਜਾਣੇ ਨਿਸ਼ਾਨ, ਗਾਵੇ ਕੋ ਗੁਣ ਵਡਿਆਈਆ ਚਾਰ, ਗਾਵੇ ਕੋ ਵਿਦਿਆ ਵੇਖੋ ਵਿਚਾਰ, ਗਾਵੇ ਕੋ ਸਾਜ ਕਰ ਤਨ ਖੇ, ਗਾਵੇ ਕੋ ਜੀ ਲੈ ਫਿਰ ਦੇ, ਗਾਵੇ ਕੋ ਜਾਪੇ ਦਸਤੂਰ, ਗਾਵੇ ਕੋ ਵੇਖੇ ਹਾਜ਼ਰਾ ਦੂਰ, ਕਤਲਾ ਕਥੀ ਨਾ ਆਵੇ ਤੋਤ, ਕਥ ਕਥ ਕਥੀ ਕੋਟੀ ਕੋਤ ਕੋਤ, ਦੇ ਦਾ ਦੇ ਲੈ ਦੇ ਥਕ ਪਾਹੇ, ਚੁਕਾ ਚੁਕੱਤਰ ਖਾਈ ਖਾਏ, ਹੁਕਮੀ ਹੁਕਮ ਚਲਾਏ ਰਾਮ, ਨਾਨਕ ਵਿਗਸੈ ਬੇਪਰਵਾਹ। ਸੱਚ ਸਾਹਿਬ ਸੱਚ ਸਾਹਿਬ ਸੱਚ।
ਚੱਲ ਬੜਾ।
ਤਾਂ ਜ਼ਰੂਰ ਜੀ, ਬੱਚਾ ਬਹੁਤ ਟੈਲੈਂਟਡ ਹੈ। ਜਿੱਥੇ ਪੂਰੀ ਦੁਨੀਆ ਦੇ ਜਿੰਨੇ ਫਲੈਗ ਨੇ, ਝੰਡੇ ਨੇ, ਉਹਨਾਂ ਨੂੰ ਦੇਖ ਕੇ ਦੇਸ਼ ਦਾ ਨਾਮ ਦੱਸ ਰਿਹਾ, ਉੱਥੇ ਹੀ ਆਪਣੀ ਵਿਰਾਸਤ ਨਾਲ ਵੀ ਜੁੜਿਆ ਹੋਇਆ ਹੈ, ਆਪਣੀ ਮਾਂ ਬੋਲੀ ਨਾਲ ਵੀ ਜੁੜਿਆ ਹੋਇਆ ਹੈ। ਤਾਂ ਇਹੋ ਜਿਹੇ ਬੱਚੇ ਜਿਹੜੇ ਨੇ ਬਹੁਤ ਵਿਰਲੇ ਹੀ ਹੁੰਦੇ ਨੇ ਤੇ ਬਹੁਤ ਵਿਰਲੀਆਂ ਮਾਵਾਂ ਨੇ ਜਿਹੜੀਆਂ ਇਹੋ ਜਿਹੇ ਬੱਚਿਆਂ ਨੂੰ ਜਨਮ ਦਿੰਦੀਆਂ ਨੇ, ਕਿਉਂਕਿ ਹੁਨਰ ਹੋਣਾ ਅਤੇ ਉਸ ਹੁਨਰ ਦੀ ਪਹਿਚਾਣ ਹੋ ਜਾਣਾ, ਉਹ ਵੀ ਨਿਆਣੀ ਉਮਰ ਦੇ ਵਿੱਚ, ਇੱਕ ਵੱਡੀ ਉਪਲਬਧੀ ਹੁੰਦੀ ਹੈ। ਤਾਂ ਪਰਿਵਾਰ ਦੀ ਪਰਵਰਿਸ਼ ਹੈ ਜਿਹੜੀ ਬੱਚਿਆਂ ਨੂੰ ਵਧੀਆ ਰਾਹ 'ਤੇ ਚੱਲਣ ਲਈ ਸਾਥ ਦਿੰਦੀ ਹੈ। ਤਾਂ ਬੇਟੇ ਦੇ ਦਾਦੀ ਜੀ ਵੀ ਸਾਡੇ ਨਾਲ ਨੇ।
ਜਿੱਥੋਂ ਸ਼ੁਰੂਆਤ ਹੁੰਦੀ ਹੈ ਕਿ ਦਾਦੀ ਤੇ ਪੋਤੇ ਦਾ ਪਿਆਰ ਬਹੁਤ ਹੁੰਦਾ ਹੈ ਤੇ ਮੂਲ ਨਾਲੋਂ ਵਿਆਜ ਪਿਆਰਾ ਹੁੰਦਾ ਹੈ। ਤਾਂ ਇਹ ਜਿਹੜਾ ਵਿਆਜ ਹੈ ਉਹ ਜ਼ਰੂਰ ਇਸ ਵੇਲੇ ਮਾਂ ਬਾਪ ਦਾ ਵੀ ਨਾਮ ਰੋਸ਼ਨ ਕਰ ਰਿਹਾ, ਪੂਰੇ ਪੰਜਾਬ ਦਾ ਵੀ ਨਾਮ ਰੋਸ਼ਨ ਹੋ ਰਿਹਾ ਹੈ। ਮਾਤਾ ਜੀ, ਦੇਖ ਰਹੇ ਹਾਂ ਤੁਹਾਡਾ ਪੋਤਾ ਬਹੁਤ ਹੁਨਰਮੰਦ ਹੈ, ਤਾਂ ਕਿਵੇਂ ਦੇਖਦੇ ਹੋ ਤੁਸੀਂ?
ਸਾਨੂੰ ਬਹੁਤ ਪ੍ਰਾਊਡ ਫੀਲ ਹੁੰਦਾ, ਇਹੋ ਜਿਹਾ ਪੋਤਰਾ ਸਾਡੇ ਘਰ ਆਇਆ। ਸਾਰੀ ਦੁਨੀਆ ਇਸੇ ਦੇ ਨਾਲ ਨਾਲ ਜਾਣਦੀ ਆ ਵੀ ਇਹ ਵੇਖੋ ਉਹਦੀ ਦਾਦੀ ਦਾਦੀ ਦਾਦੂ ਹੈ। ਸਾਨੂੰ ਬਹੁਤ ਹੀ ਅੱਛਾ ਲੱਗਦਾ ਇਹੋ ਜਿਹਾ ਬੱਚਾ, ਮਤਲਬ ਕਿ ਬਹੁਤ ਵਿਰਲੇ ਘਰ ਹੀ ਪੈਦਾ ਹੁੰਦਾ ਜਿਹੋ ਜਿਹਾ ਪੋਤਰਾ ਸਾਡੇ ਘਰ। ਇਹਦੇ ਪਾਪਾ ਵੀ ਬਹੁਤ ਲਾਇਕ ਸੀ, ਇਹਦੀ ਮੰਮੀ ਵੀ, ਮਤਲਬ ਕਿ ਮਾਂ ਪਿਓ ਦਾ ਵੀ ਕੁਛ ਹਿੱਸਾ ਹੈਗਾ, ਮਤਲਬ ਕਿ ਮਾਂ ਪਿਓ ਦੀ ਪਰਵਰਿਸ਼ ਹੋ ਗਈ। ਆਪ ਦੋਵੇਂ PhD ਆ ਦੋਵੇਂ, ਬੇਟਾ ਵੀ PhD ਆ, ਨੂੰਹ ਵੀ ਸਾਡੀ PhD ਆ। ਦੋਵੇਂ ਬਹੁਤ ਇੰਟੈਲੀਜੈਂਟ ਆ। ਫਿਰ ਬੱਚੇ ਵੀ ਉਹਨਾਂ 'ਤੇ ਜਾਣਾ, ਸਾਨੂੰ ਇਹਦੇ 'ਤੇ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੁੰਦਾ।
ਉਦੋਂ ਨਾਮ ਹੋਰ ਵੀ ਉੱਚਾ ਹੋ ਜਾਂਦਾ ਹੈ ਜਦੋਂ ਪੋਤਿਆਂ ਪੋਤਰੀਆਂ ਦੇ ਦੁਆਰਾ ਦਾਦੇ ਦਾਦੀ ਨੂੰ ਪਹਿਚਾਣ ਮਿਲਦੀ ਹੈ। ਤਾਂ ਹੁਣ ਜਦੋਂ ਦੱਸਦੇ ਨੇ ਜੇ ਕਰਮਨਵੀਰ ਦੇ ਦਾਦਾ ਦਾਦੀ ਜਾ ਰਹੇ ਨੇ, ਤਾਂ ਰਿਸ਼ਤੇਦਾਰੀ ਦੇ ਵਿੱਚ ਵੀ ਨਾਮ ਰੋਸ਼ਨ ਹੁੰਦਾ ਹੈ।
ਹਾਂ, ਸਾਰਿਆਂ ਦੇ ਫੋਨ ਜਦੋਂ ਵੇਖਦੇ ਆ ਫੇਸਬੁੱਕ 'ਤੇ, ਸਾਰੇ ਹੀ ਆਸਟ੍ਰੇਲੀਆ ਤੋਂ ਅਮਰੀਕਾ ਜਿੰਨੇ ਵੀ ਰਿਸ਼ਤੇਦਾਰ, ਸਾਰਿਆਂ ਦੇ ਫੋਨ ਆਉਂਦੇ ਆ, ਤੁਹਾਡੇ ਬੱਚੇ ਨੇ, ਪੋਤਰੇ ਨੇ ਬੜਾ ਸੋਹਣਾ ਕੀਤਾ। ਸਾਨੂੰ ਹੋਰ ਖੁਸ਼ੀ ਮਿਲਦੀ ਆ, ਸਾਨੂੰ ਹੋਰ ਹੁੰਦਾ ਵੀ ਸਾਡਾ ਬੱਚਾ ਹੋਰ ਅੱਗੇ ਤਰੱਕੀਆਂ ਕਰੇ, ਵਧੇ। ਇਹੋ ਜਿਹਾ ਬੱਚਾ ਤਾਂ ਕੋਈ ਵਿਰਲਾ ਹੀ ਹੁੰਦਾ ਦੁਨੀਆ ਵਿੱਚ, ਵਿਰਲਾ ਹੀ ਕੋਈ ਹੁੰਦਾ।
ਉਹ ਆਂਦੇ ਨਾ ਆਪਣੇ ਪਿੰਡਾਂ ਦੇ ਵਿੱਚ ਇੱਕ ਬਣਿਆ ਹੁੰਦਾ ਜੀ, ਆਪਾਂ ਮੇਲੇ ਜਾਂਦੇ ਹਾਂ ਤਾਂ ਬੱਚੇ ਜ਼ਿਆਦਾਤਰ ਉਹ ਖਿਡੌਣਿਆਂ ਨੂੰ ਹੱਥ ਪਾਉਂਦੇ ਨੇ, ਤੇ ਜਦੋਂ ਇਹ ਪੋਤਰਾ ਤੁਹਾਡਾ ਨਾਲ ਜਾਂਦਾ ਤਾਂ ਉਹਦੀ ਕੀ ਰੀਝ ਹੁੰਦੀ ਹੈ?
ਨਾ, ਉਹਨੇ ਨਹੀਂ ਕੁਛ ਵੀ ਨਹੀਂ ਲੈਣਾ, ਨਾ ਕੋਈ ਖਿਡੌਣਾ। ਸਗੋਂ ਉਹਨੂੰ ਜ਼ਬਰਦਸਤੀ ਕਹੀਦਾ, ਕਰਮਨ ਲੈ ਲਾ ਕੁਛ ਲੈਣਾ। ਨਾ ਇਹਨੇ ਕੋਈ ਮੈਪ ਜਾਂ ਇਹ ਵੇਖਣਾ ਬਸ, ਨਾ ਇਹਨੂੰ ਖਾਣ ਦਾ ਕੋਈ ਮਤਲਬ ਕਿ ਕੋਈ ਨਿਊਡਲ ਵਗੈਰਾ ਜਾਂ ਨਾ, ਇਹਨੇ ਫਰੈਂਚ ਫਰਾਈ ਖਾਣੇ ਬਸ। ਜਿੱਥੇ ਜਾਣਾ ਇਹਨੇ ਕਹਿਣਾ ਇਕੱਲੇ ਫਰੈਂਚ ਫਰਾਈ। ਇਹਨੇ ਕਦੀ ਨਿਊਡਲ, ਕਦੀ ਬਰਗਰ, ਕਦੀ ਡੋਸਾ, ਕਦੀ ਪੀਜ਼ਾ, ਕਦੀ ਨਹੀਂ ਕੁਛ ਖਾਧਾ, ਸਵਾਦ ਹੀ ਨਹੀਂ ਦੇਖਿਆ ਇਹ ਮੁੰਡੇ ਨੇ ਕਦੀ।
ਕਹਿੰਦੇ ਜੇ ਬੱਚਿਆਂ ਨੂੰ ਤੇ ਜਨਮ ਦਿਨ ਤੇ ਤੋਹਫੇ ਜਿਹੜੇ ਹੁੰਦੇ ਨਾ, ਉਹ ਵੀ ਬੜੇ ਪਸੰਦ ਹੁੰਦੇ ਨੇ। ਇਹ ਤੁਹਾਡਾ ਪੋਤਰਾ ਜਿਹੜਾ ਉਹ ਜਨਮ ਦਿਨ ਤੇ ਤੋਹਫੇ ਦਿੰਦੇ ਹੋ, ਉਹਦਾ ਕਿਹੜੇ ਤੋਹਫੇ ਦੀ ਜ਼ਿਆਦਾ ਡਿਮਾਂਡ ਕਰਦਾ ਹੈ?
ਇਹ ਕੁਛ ਵੀ ਨਹੀਂ ਮੰਗਦਾ, ਇਹ ਤਾਂ ਇਹਨੂੰ ਕੁਛ ਵੀ ਨਹੀਂ ਮੰਗਦਾ ਹੀ ਨਹੀਂ ਕਦੀ। ਇਸ ਬੱਚੇ ਨੇ ਕੋਈ ਚੀਜ਼ ਅੱਜ ਤੱਕ ਮੰਗ ਕੇ ਨਹੀਂ ਵੇਖੀ, ਨਾ ਆਪਣੇ ਮੰਮੀ ਪਾਪਾ ਤੋਂ, ਨਾ ਦਾਦੀ ਦਾਦੇ ਤੋਂ। ਕਦੀ ਇਹਨੇ ਡਿਮਾਂਡ ਨਹੀਂ ਕੀਤੀ ਕੋਈ। ਮਤਲਬ ਕਿ ਬੱਚੇ ਹੁੰਦੇ ਆ ਨਾ, ਖੁਆਇਸ਼ ਹੁੰਦੀ ਹੈ। ਸਗੋਂ ਸਾਡੇ ਛੋਟੇ ਬੇਟੇ ਦੇ ਆ ਨਾ ਬੱਚੇ, ਉਹਨਾਂ ਨੂੰ ਬਹੁਤ, ਪਰ ਇਹ ਬੱਚੇ ਦਾ ਅਨੋਖਾ ਹੀ ਬੱਚਾ ਦੁਨੀਆ 'ਚ। ਨਾ ਇਹਨੂੰ ਲੈਣ ਦਾ, ਨਾ ਇਹਨੂੰ ਖਾਣ ਦਾ, ਇਹਨੂੰ ਬਸ ਬੁੱਕਸ, ਮੈਪ, ਬੁੱਕਸ, ਮੈਪ। ਇੱਥੇ ਮਤਲਬ 24 ਘੰਟੇ ਐ ਬਸ ਬੁੱਕ ਲੈ ਕੇ ਬੈਠਾ ਰਹੇ।
ਤੇ ਪਰਿਵਾਰ ਦੇ ਵਿੱਚੋਂ ਮਾਤਾ ਜੀ ਕੋਈ ਹੋਰ ਇਹੋ ਜਿਹਾ ਮੈਂਬਰ ਹੈ ਜਿਹੜਾ ਆਪਣੇ ਭਾਰਤ ਤੋਂ ਬਾਹਰ ਜਾਂ ਪੰਜਾਬ ਤੋਂ ਬਾਹਰ ਵਸਿੰਦਾ ਹੋਵੇ ਜਾਂ ਉੱਥੋਂ ਦਾ ਰਹਿਣ ਵਾਲਾ ਹੋਵੇ?
ਨਹੀਂ, ਮਤਲਬ ਕਿ ਸਾਡੀ ਫੈਮਿਲੀ ਚੋਂ, ਮਤਲਬ ਕਿ ਸਾਡੀ ਰੀਅਲ ਫੈਮਿਲੀ ਚੋਂ ਕੋਈ ਨਹੀਂ ਹੈਗਾ। ਮੇਰੀ ਸਿਸਟਰ ਦੇ ਮਤਲਬ ਕਿ ਹੈਗੇ ਆ ਤੇ
ਮਤਲਬ ਆਪਣੇ ਪਰਿਵਾਰ ਦੇ ਵਿੱਚੋਂ ਕੋਈ ਵੀ ਬਾਹਰ ਨਹੀਂ ਗਿਆ ਹਜੇ ਤਾਈਂ, ਤਾਂ ਪਰ ਬੱਚਾ ਇੰਨਾ ਇੰਟਰਸਟ ਰੱਖਦਾ ਹੈ।
ਨਾ। ਬੱਚਾ ਇੰਟਰਸਟ ਬਹੁਤ ਰੱਖਦਾ, ਸਗੋਂ ਇਹਦੇ ਫਾਦਰ ਨੂੰ ਸਾਰੇ ਕਹਿੰਦੇ ਆ, ਇਹਦੇ ਫਾਦਰ ਦੇ ਮਤਲਬ ਕਿ ਗਿਆ ਹੋਇਆ ਫਰੈਂਡ, ਉਹ ਬਹੁਤ ਕਹਿੰਦੇ ਆ, ਆਓ ਤੁਸੀਂ ਕੈਨੇਡਾ ਆਓ, ਕੈਨੇਡਾ ਆਓ, ਪਰ ਨਾ, ਇਹ ਕਹਿੰਦਾ ਨਾ।
ਜੀ
ਨਾ ਇਹਦੇ ਮੰਮੀ ਜਾ ਕੇ ਖੁਸ਼ ਆ, ਨਹੀਂ ਤੇ PhD demand ਬਹੁਤ ਆ ਬਾਹਰ। ਵੈਟਨਰੀ ਦੀ ਤਾਂ ਵੈਸੇ ਵੀ ਹੈਗੀ ਆ ਤੇ ਮਤਲਬ ਨੂੰਹ ਦੀ ਵੀ ਹੈਗੀ ਆ। ਪਰ ਉਹ ਕਹਿੰਦੇ ਸਾਨੂੰ ਆਪਣੇ ਇੰਡੀਆ ਵਿੱਚ ਹੀ ਠੀਕ ਆ, ਇੱਥੇ ਰੋਟੀ ਵਧੀਆ ਮਿਲਦੀ ਪਈ ਆ, ਕੀ ਲੈਣਾ ਬਾਹਰ ਜਾ ਕੇ, ਆਪਣੇ ਘਰ ਹੀ ਖੁਸ਼ ਆ।
ਜੀ ਜੀ। ਤਾਂ ਇਹ ਸਰਦਾਰ ਸਾਹਿਬ, ਜਿਵੇਂ ਮਾਤਾ ਜੀ ਵੀ ਦੱਸ ਰਹੇ ਨੇ ਤੁਹਾਡੇ ਕਿ ਕੋਈ ਪਰਿਵਾਰ ਦਾ ਮੈਂਬਰ ਅੱਜ ਤਾਈਂ ਪੰਜਾਬ ਤੋਂ ਬਾਹਰ ਜਾਂ ਭਾਰਤ ਤੋਂ ਬਾਹਰ ਨਹੀਂ ਗਿਆ ਹੈ, ਪਰ ਬੱਚੇ ਦਾ ਇੰਟਰਸਟ ਪੂਰੀ ਦੇਸ਼ ਦੇ ਵਿੱਚ ਹੀ ਹੈ, ਪੂਰੀ ਦੁਨੀਆ ਦੇ ਨਾਲ ਹੀ ਹੈ। ਉਹਨੂੰ ਜੇ ਉਹ ਝੰਡੇ ਵੇਖ ਲੈਂਦਾ ਹੈ ਤਾਂ ਝੰਡਿਆਂ ਦੇਖ ਕੇ ਦੇਸ਼ ਦਾ ਨਾਮ ਦੱਸ ਦਿੰਦਾ ਹੈ। ਤਾਂ ਇਹ ਫਿਰ ਕਿਵੇਂ ਸਮਝਦੇ ਹੋ, ਇਹ ਰੱਬ ਦੀ ਮਿਹਰ ਹੈ ਜਾਂ ਕੀ ਹੈ ਇਸ ਚੀਜ਼ ਉੱਪਰ?
ਰੱਬ ਦੀ ਮਿਹਰ ਹੀ ਆ ਸਰ। ਵੇਖੋ, ਇਹ ਜਿੰਨੇ ਝੰਡੇ ਹੁਣ ਜਾਣ ਦਾ ਕੀ ਪਤਾ ਇਹਦਾ ਫਿਰ ਦਿਲ ਕਰੇ ਮੈਂ ਉਹ ਵਾਲੇ ਦੇਸ਼ ਜਾਣਾ, ਉਹ ਵਾਲੇ ਦੇਸ਼ ਜਾਣਾ, ਕੀ ਪਤਾ ਫਿਰ ਇਹੋ ਜਿਹੇ ਬੱਚੇ ਹੀ UN ਦੇ ਮੈਂਬਰ ਬਣਦੇ ਜਾਂ ਕੁਛ ਬਣਦੇ।
ਜੀ।
ਇੱਦਾਂ ਦੇ ਹੀ ਫਿਰ ਚਾਹੀਦੇ ਹੁੰਦੇ ਨਾ ਅੱਗੋਂ ਦੇਸ਼ ਨੂੰ ਬੱਚੇ, ਅਤੇ ਜਿਹਨਾਂ ਨੂੰ ਨੌਲੇਜ ਹੋਵੇ। ਐਡੀ ਨੌਲੇਜ ਤਾਂ ਕਈਆਂ ਨੂੰ ਨਹੀਂ ਹੁੰਦੀ ਐਡੇ ਵੱਡੇ ਹੋ ਕੇ ਵੀ, ਅਤੇ ਕੀ ਪਤਾ ਉੱਦਾਂ ਦਾ ਕੁਛ ਕਰੇ।
ਹੁਣ ਤੁਸੀਂ ਹੋਰ ਕੀ ਬੱਚੇ ਨੂੰ ਫਿਊਚਰ ਬਾਰੇ ਸੋਚਿਆ?
ਅਤੇ
ਕਿਉਂਕਿ ਮਾਂ-ਬਾਪ ਨੂੰ ਜਦੋਂ ਪਤਾ ਚੱਲ ਜਾਂਦਾ ਕਿ ਬੱਚਾ ਟੈਲੈਂਟਡ ਹੈ, ਉਹਦੇ ਵਿੱਚ ਹੁਨਰ ਹੈ, ਤਾਂ ਉਹ ਲਾਈਨ ਬਦਲ ਦਿੰਦੇ ਨੇ। ਤਾਂ ਤੁਸੀਂ ਇਸ ਬੱਚੇ ਦੇ ਹੁਣ ਫਿਊਚਰ ਬਾਰੇ?
ਨਹੀਂ, ਜੋ ਇਹਦਾ ਦਿਲ ਕਰੇਗਾ ਸਰ ਉਹ ਆਪੇ ਹੀ ਦੇਖੀਏ, ਆਪਾਂ ਇਹਨੂੰ ਕੋਈ ਫੋਰਸ ਨਹੀਂ ਕਰਨਾ ਕੀ ਕਰ, ਕਿਉਂਕਿ ਫਲੈਗਸ ਵੱਲ ਵੀ ਇਹਦਾ ਆਪਣਾ ਇੰਟਰਸਟ ਸੀਗਾ, ਅਸੀਂ ਇਹਨੂੰ ਨਹੀਂ ਰੋਕਿਆ। ਅਤੇ ਜਿੱਥੇ ਬੱਚੇ ਦਾ ਆਪਣਾ ਇੰਟਰਸਟ ਹੋਏ ਉੱਥੇ ਵਧੀਆ ਕਰ ਸਕਦਾ। ਆਪਾਂ ਤਾਂ ਕੁਛ ਨਹੀਂ ਇਹਨੂੰ ਮਤਲਬ ਆਪਣੇ ਹਿਸਾਬ ਨਾਲ ਨਹੀਂ ਕਰਨਾ ਜੋ ਇਹ ਕਰੇਗਾ। ਹਜੇ ਤਾਂ ਛੋਟਾ, ਕਹਿੰਦਾ ਮੈਂ ਇੰਜੀਨੀਅਰ ਬਣਨਾ ਵੱਡਾ ਹੋ ਕੇ, ਬਾਕੀ ਵੇਖੋ ਵੱਡਾ ਹੋ ਕੇ ਕੀ ਕਰਦਾ ਜੋ ਕੀ ਸੋਚਦਾ।
ਤੇ ਮੈਨੂੰ ਇਹ ਦੱਸੋ, ਜਦੋਂ ਤੁਸੀਂ ਇਸ ਦੇ ਟੀਚਰ ਨੂੰ ਮਿਲਦੇ ਹੋ, ਪੀਟੀ ਮੀਟਿੰਗ ਹੁੰਦੀ ਹੈ, ਉਹ ਬੱਚੇ ਬਾਰੇ ਕਿਵੇਂ ਦਾ ਬਿਹੇਵੀਅਰ ਕਰਦੇ ਨੇ, ਉਹ ਚੀਜ਼ ਦੱਸਦੇ ਨੇ ਬੱਚੇ ਬਾਰੇ? ਕਿਉਂਕਿ ਉਹ ਸਭ ਤੋਂ ਜ਼ਿਆਦਾ ਤਾਂ ਟੀਚਰ ਜਿਹੜੇ ਨੇ ਉਹ ਸਮਾਂ ਬਿਤਾਉਂਦੇ ਨੇ ਬੱਚੇ ਨਾਲ, ਤਾਂ ਉਹਨਾਂ ਦੇ ਨਜ਼ਰ ਦੇ ਵਿੱਚ ਬੱਚੇ ਦਾ ਕੀ ਹੈ?
ਸਕੂਲ 'ਚ ਵੀ ਇੱਦਾਂ ਕੰਪਲੇਂਟ ਤਾਂ ਇਹਦੀ ਕਦੀ ਨਹੀਂ ਕੋਈ ਆਈ, ਜਿੱਦਾਂ ਰੀਡਿੰਗ 'ਚ ਨੰਬਰ 1 ਹੈ, ਸਟੱਡੀ 'ਚ ਨੰਬਰ 1 ਹੈ। ਬਸ ਉਹਨਾਂ ਨੂੰ ਇੱਦਾਂ ਹੁੰਦਾ ਕਿ ਮੈਮ ਕਈ ਵਾਰ ਸਾਡੀ ਗੱਲ ਨਹੀਂ ਸੁਣਦਾ, ਕਿਉਂਕਿ ਇਹ ਨਾ ਕੁਛ ਨਾ ਕੁਛ ਸੋਚਦਾ ਰਹਿੰਦਾ ਹੁੰਦਾ ਹਰ ਕਿਸੇ ਚੀਜ਼ ਨੂੰ ਲੈ ਕੇ। ਜੇ ਕੁਛ ਸਪੈਲਿੰਗ ਲਿਖੇ ਇੰਗਲਿਸ਼ 'ਚ, ਇਹਨੇ ਇਹ ਸਾਨੂੰ ਪੁੱਛਣਾ ਹੁੰਦਾ ਕਿ TH ਹਰ ਵਾਰੀ ਦ ਸਾਊਂਡ ਕਿਉਂ ਨਹੀਂ ਕਰਦਾ, ਕਿਤੇ ਥ ਕਰਦਾ, ਕਿਤੇ ਦ ਕਰਦਾ ਆ। ਇਹੋ ਜਿਹੀ ਗੱਲਾਂ ਸੋਚਦਾ ਰਹਿੰਦਾ ਆ। ਤੇ ਇੰਨੀ ਛੋਟੀ ਉਮਰ 'ਚ ਵੀ ਇਹੋ ਜਿਹੀ ਚੀਜ਼ਾਂ ਨੋਟ ਕਰਦਾ ਕਿ ਇਹ ਸਾਊਂਡ ਤਾਂ ਜਿੱਦਾਂ ਜੀ ਦੀ ਸਾਊਂਡ ਆ, ਕਿਤੇ ਗ ਆਉਂਦੀ, ਕਿਤੇ ਜ ਆਉਂਦੀ ਆ। ਉਹ ਇਹਨੂੰ ਪਤਾ ਕਿ ਕਿਹਦੇ ਨਾਲ ਕਿਹੜਾ ਅੱਖਰ ਲੱਗਾ ਹੋਏਗਾ, ਫਿਰ ਜ ਆਉਣਾ ਤੇ ਗ ਆਉਣਾ। ਇਹੋ ਜਿਹੀ ਚੀਜ਼ਾਂ ਨੋਟ ਕਰਦਾ ਰਹਿੰਦਾ ਹੈ।
ਮਤਲਬ ਇੰਨਾ ਡੂੰਘਾਈ ਦਾ ਹੀ ਸੋਚਦਾ ਹੈ।
ਹਾਂਜੀ, ਇੰਨੀ ਡੀਪਲੀ ਸੋਚਦਾ, ਬਹੁਤ ਡੀਪਲੀ ਸੋਚਦਾ ਹਰ ਚੀਜ਼ 'ਚ ਲੈ ਕੇ।
ਡੀਪਲੀ।
ਤਾਂ ਜਿਸ ਤਰ੍ਹਾਂ ਬੱਚੇ ਸਾਰੇ ਅੱਜ ਕੱਲ੍ਹ ਮੋਬਾਇਲਾਂ 'ਤੇ ਬਿਜ਼ੀ ਰਹਿੰਦੇ ਨੇ, ਮੋਬਾਇਲਾਂ ਦੇ ਉੱਪਰ YouTube ਦੇਖਦੇ ਨੇ ਜਾਂ ਗੇਮਾਂ ਖੇਡਦੇ ਨੇ, ਇਹ ਬੱਚੇ ਦੀ ਵੀ ਰੁਚੀ ਇਸ ਤਰ੍ਹਾਂ ਦੀ ਹੈ?
ਜ਼ਿਆਦਾ ਤਾਂ ਕੰਟਰੀ ਬਾਲਸ ਹੀ ਦੇਖਦਾ ਆ, ਉੱਦਾਂ ਗੇਮ ਗੂਮ ਤੇ ਚਲੋ ਖੇਲਦਾ, ਪਰ ਕੋਈ ਰੀਲਾਂ ਨਹੀਂ ਦੇਖਦਾ, ਜਿੱਦਾਂ ਦੇ ਅੱਜ ਕੱਲ੍ਹ ਰੀਲਾਂ ਚੱਲੀ ਦੀਆਂ, ਸ਼ਾਰਟਸ ਚੱਲਦੇ, ਉਹ ਕਦੀ ਨਹੀਂ ਵੇਖਦਾ ਡਾਂਸ ਵਾਲੇ। ਜੇ ਵੇਖਦਾ ਵੀ ਆ ਤੇ ਉਹ ਇੰਗਲਿਸ਼ ਗਾਣੇ ਵਾਲੀ ਹੋਣਗੀਆਂ ਤੇ ਰਿਲੇਟਡ ਟੂ ਵਰਡ ਹੀ ਹੋਣਗੀਆਂ, ਜਿਹੜਾ ਦੱਸਣਗੀਆਂ ਵਰਡ ਇਨ ਪਾਸਟ ਜਾਂ ਵਰਡ ਇਨ ਫਿਊਚਰ ਕੀ ਹੋਏਗਾ, ਉਹੋ ਜਿਹੀ ਰੀਲਾਂ ਦੇਖਦਾ ਸਾਰਾ।
ਤਾਂ ਬੇਟਾ, ਹੁਣ ਤੁਸੀਂ ਹੋਰ ਕੀ ਬਣਨਾ ਸੋਚਿਆ ਮਨ ਦੇ ਵਿੱਚ? ਕੀ ਸੋਚਦੇ ਹੋ ਤੁਸੀਂ? ਝੰਡੇ ਦੇਖ ਕੇ ਦਾ ਦੇਸ਼ ਦਾ ਨਾਮ ਦੱਸ ਦਿੰਦੇ ਹੋ ਤੁਸੀਂ, ਤਾਂ ਹੋਰ ਕੀ ਸੋਚਿਆ ਬਣਨ ਵਾਸਤੇ? ਸੋਚਿਆ ਤੁਸੀਂ ਹੋਰ ਕੀ
ਕੀ ਬਣੇਗਾ ਵੱਡਾ?
ਮੈਂ ਇੰਜੀਨੀਅਰ ਬਣਨਾ।
ਨਵੀਂ ਚੀਜ਼ ਬਣਾਉਣੀ ਹੈ? ਇੰਜੀਨੀਅਰ ਬਣਨਾ ਹੈ। ਤਾਂ ਜ਼ਰੂਰ ਇਹ ਜਿਹੜੇ ਅਵਾਰਡ ਨੇ ਇਸ ਬੱਚੇ ਨੂੰ ਮਿਲੇ ਹੋਏ ਨੇ, ਕਿਉਂਕਿ ਇਸ ਅਵਾਰਡ ਦੇ ਇਸ ਉਮਰ ਦੇ ਵਿੱਚ ਇੰਨੇ ਅਵਾਰਡ, ਉਹ ਵੀ ਵਰਲਡ ਲੈਵਲ ਦੇ, ਇੰਡੀਆ ਬੁੱਕ ਰਿਕਾਰਡ ਵੀ ਮਿਲਿਆ ਅਤੇ ਵਰਲਡ ਰਿਕਾਰਡ ਵੀ ਬਣਾਇਆ ਹੋਇਆ। ਤਾਂ ਅੰਮ੍ਰਿਤਸਰ ਦਾ ਇਹ 7 ਸਾਲ ਦਾ ਬੱਚਾ ਹੈ। ਤਾਂ ਇਸ ਉਮਰ ਦੇ ਵਿੱਚ ਨਿਆਣੇ ਬੱਚੇ ਜਿਹੜੇ ਹੁੰਦੇ ਨੇ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਨਿਆਣਿਆਂ ਨੂੰ ਸਮਝ ਵੀ ਨਹੀਂ ਹੁੰਦੀ ਕਿ ਉਹਨਾਂ ਦੇ ਨੇੜੇ ਤੇੜੇ ਵਾਲਿਆਂ ਦਾ ਕੀ ਨਾਮ ਹੈ, ਨੇੜੇ ਰਹਿਣ ਵਾਲਿਆਂ ਦਾ ਕੀ ਨਾਮ ਹੈ। ਪਰ ਇਸ ਬੱਚੇ ਦੇ ਵਿੱਚ ਹੁਨਰ ਇਹੋ ਜਿਹਾ ਹੈ ਕਿ ਉਹ ਸਿਰਫ ਫੋਟੋ ਦੇਖਦਾ ਹੈ ਝੰਡਿਆਂ ਦੀ ਅਤੇ ਨਾਮ ਦੱਸ ਦਿੰਦਾ ਉਸ ਦੇਸ਼ ਦਾ। ਤਾਂ ਅਲੱਗਾ ਹੀ ਹੁਨਰ ਹੈ। ਇੱਥੋਂ ਤਾਂ ਇਹ ਵੀ ਦੱਸ ਦਿੰਦਾ ਕਿ ਜਿਸ ਝੰਡੇ ਦੇ ਨੇੜੇ ਦਾ ਗੁਆਂਢੀ ਦੇਸ਼ ਪੁੱਛਦੇ ਆ, ਉਹਦਾ ਨਾਮ ਹੀ ਬੱਚੇ ਨੂੰ ਯਾਦ ਹੁੰਦਾ ਹੈ। ਤਾਂ ਬਹੁਤ ਸਾਰੇ ਰਿਕਾਰਡ ਬਣਾਏ ਨੇ। ਤਾਂ ਇਹੋ ਜਿਹੇ ਹੁਨਰਮੰਦ ਬੱਚੇ ਨੇ ਜਿਹੜੇ ਆਪਣੇ ਮਾਂ-ਬਾਪ ਦਾ ਤਾਂ ਨਾਮ ਰੋਸ਼ਨ ਕਰਦੇ ਨੇ, ਪੂਰੇ ਪੰਜਾਬ ਦਾ, ਪੂਰੇ ਭਾਰਤ ਦਾ ਵੀ ਨਾਮ ਰੋਸ਼ਨ ਹੁੰਦਾ ਹੈ। ਉਮੀਦ ਹੈ ਇਹੋ ਜਿਹੇ ਬੱਚੇ ਜਿਹੜੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਹੋਰ ਵੀ ਜਿਵੇਂ ਪੰਜਾਬ ਦਾ ਨਾਮ ਰੋਸ਼ਨ ਕਰਨਗੇ ਤੇ ਆਪਣੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਗੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।